ਕਿਸੇ ਵੀ ਕੰਮ ਨੂੰ ਸਟਾਰਟ ਕਰਨਾ ਮੁਸ਼ਕਲ ਹੁੰਦਾ। ਜਦੋਂ ਸਟਾਰਟ ਕਰਿਆ, ਉਦੋਂ ਤਾਂ ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕੁਝ ਪਰਿਵਾਰ ਸਾਨੂੰ ਇਦਾਂ ਦੇ ਵੀ ਮਿਲੇ ਵੀ ਜਿਨ੍ਹਾਂ ਕੋਲ ਘਰੇ ਸਾਰਾ ਕੁਝ ਸੀਗਾ, ਪਰ ਉਹ ਫੇਰ ਵੀ ਉਹਨਾਂ ਨੇ ਮੰਗ ਕਰੀ ਤੇ ਅਸੀਂ ਬਿਨਾਂ ਵੈਰੀਫਾਈ ਕਰੇ ਜਾ ਕੇ ਉਹਨਾਂ ਨੂੰ ਸਮਾਨ ਦੇਣ ਗਏ ਤੇ ਉੱਥੇ ਜਾ ਕੇ ਜਦੋਂ ਦੇਖਿਆ, ਘਰੇ ਬੁਲਟ ਖੜਾ, ਘਰੇ ਟਾਈਲਾਂ ਲੱਗੀਆਂ ਵੀਆਂ, ਬੜੀ ਏਡੀ ਕੋਠੀ ਛੱਤੀ ਹੋਈ ਆ।
ਬਾਈ, ਕਿਵੇਂ ਦਾ ਲੱਗਦਾ ਉਸ ਸਮੇਂ, ਮਨ 'ਚ ਮਹਿਸੂਸ ਕੀ ਕਰਦੇ ਹੋ ਜਦੋਂ ਤੁਹਾਡੀ ਇੱਕ ਮਦਦ, ਤੁਹਾਡੀ ਸਹਾਇਤਾ, ਤੁਹਾਡਾ ਇੱਕ ਭਾਵਨਾ, ਤੁਸੀਂ ਭਾਵਨਾ ਲੈ ਕੇ ਤੁਰਦੇ ਹੋ, ਹਮਦਰਦੀ ਲੈ ਕੇ ਤੁਰਦੇ ਹੋ, ਜਦ ਸਾਹਮਣੇ ਵਾਲਾ ਬੰਦਾ ਇਸ ਤਰ੍ਹਾਂ ਦੀ ਹਰਕਤ ਕਰ ਦੇਵੇ, ਮਨ ਦੇ ਵਿੱਚ ਕੀ ਬੀਤਦੀ ਆ ਤੁਹਾਡੇ?
ਕਿਸੇ ਵੀ ਬੰਦੇ ਨੇ ਤੁਹਾਨੂੰ 1 ਰੁਪਿਆ ਵੀ ਜੇ ਦਸਵੰਧ 'ਚ ਦਿੱਤਾ ਆ, ਤਾਂ ਉਸ ਬੰਦੇ ਨੇ ਉਹ 1 ਰੁਪਿਆ ਨਹੀਂ ਦਿੱਤਾ, ਤੁਹਾਨੂੰ ਆਪਣਾ ਵਿਸ਼ਵਾਸ ਦਿੱਤਾ ਆ।
ਇੰਸਟਾਗ੍ਰਾਮ ਦੇ ਪੇਜ ਦੇ ਉੱਤੇ ਬਹੁਤ ਐਲੀਗੇਸ਼ਨ ਲੱਗਦੇ ਨੇ। ਉਹ ਕਹਿੰਦੇ ਨੇ ਭਾਈ ਇਹਨਾਂ ਤੋਂ ਥੋੜਾ ਸਾਵਧਾਨ ਰਹੋ, ਇਹ ਪੈਸੇ ਖਾ ਜਾਂਦੇ ਆ, ਇਹ ਫਲਾਣਾ। ਤੁਹਾਨੂੰ ਵੀ ਪਤਾ NGO ਦੇ ਉੱਪਰ ਕਿੰਨੇ ਬਲੇਮ ਹੁੰਦੇ ਨੇ, ਐਲੀਗੇਸ਼ਨ ਕਿਸ ਤਰ੍ਹਾਂ ਦੇ ਲੱਗਦੇ ਨੇ।
ਜੇ ਅਸੀਂ ਅੱਜ ਇੱਕ ਪਾਰਦਰਸ਼ਤਾ ਰੱਖਾਂਗੇ, ਹਰ ਇੱਕ ਗੱਲ ਕਲੀਅਰ ਕਰਕੇ ਚੱਲਾਂਗੇ, ਤਾਂ ਹੀ ਆਪਾਂ ਅੱਗੇ ਤੱਕ ਚੱਲ ਪਾਵਾਂਗੇ। ਤੇ ਵੱਡੀ ਗੱਲ ਆ, ਉਸ ਬੰਦੇ ਦਾ ਟਰਸਟ ਵੀ ਸਾਡੇ ਤੇ ਤਦ ਹੀ ਬਣੂਗਾ। ਜੇ ਆਪਾਂ ਹਰ ਇੱਕ ਗੱਲ 'ਚ ਓਹਲਾ ਰੱਖ ਰੱਖ ਕੇ ਚੱਲਾਂਗੇ, ਫਿਰ ਆਪਾਂ ਮੈਨੂੰ ਨਹੀਂ ਲੱਗਦਾ ਵੀ ਜ਼ਿਆਦਾ ਲੰਬਾ ਚੱਲ ਸਕਦੇ ਹਾਂ। ਸਾਡਾ ਪੰਜਾਬ ਦੇ ਲੋਕ ਨੇ ਜਿਹੜੇ, ਮੈਂ ਕਹੂੰਗਾ ਵੀ ਉਹ ਅਸਲ ਸੇਵਾ ਦੀ ਥਾਂ ਤੇ ਕਿਤੇ ਨਾ ਕਿਤੇ ਜਿਹੜੀ ਦਿਖਾਵੇ ਵੱਲ ਨੂੰ ਭੱਜ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਤਾਂ ਅੱਜ ਅਸੀਂ ਗੱਲ ਕਰਾਂਗੇ, ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਮੁਸ਼ਕਿਲ ਕੰਮ ਆ ਲੋਕਾਂ ਦੀ ਸੇਵਾ ਕਰਨਾ। ਪਰ ਤੁਹਾਨੂੰ ਦੱਸ ਦਈਏ ਕਿ ਇੰਸਟਾਗ੍ਰਾਮ ਦੇ ਉੱਤੇ ਕਈ ਤਰ੍ਹਾਂ ਦੇ ਪੇਜ ਬਣੇ ਹੋਏ ਨੇ ਜੋ ਲਗਾਤਾਰ ਲੋਕਾਂ ਦੀ ਮਦਦ ਕਰਦੇ ਨੇ। ਉਸੇ ਤਰੀਕੇ ਦੇ ਨਾਲ ਇੱਕ ਪੇਜ ਆ nirpakh aid ਨਾਮ ਤੋਂ, ਜਿਸ ਨੂੰ ਖੁਦ ਹੈਂਡਲ ਕਰ ਰਹੇ ਨੇ gurmeetsinghbhankharpur। ਦੋਸਤੋ, ਅੱਜ ਸਾਡੇ ਵਿੱਚ ਮੌਜੂਦ ਨੇ, ਅੱਜ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ, ਆਖਰ ਇਹਨਾਂ ਨੇ ਕਿਵੇਂ ਸੋਚਿਆ ਪੇਜ ਬਣਾਉਣ ਬਾਰੇ, ਮਕਸਦ ਕੀ ਸੀਗਾ, nirpakh aid page ਦਾ ਨਾਮ ਰੱਖਿਆ ਗਿਆ, ਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਆਪਣੇ ਪੇਜ ਬਾਰੇ ਦੱਸੋ, nirpakh aid ਤੁਸੀਂ ਪੇਜ ਦਾ ਨਾਮ ਰੱਖਿਆ। ਹਾਲਾਂਕਿ ਤੁਹਾਡਾ ਨਾਮ gurmeetsinghbhankharpur ਆ, ਤੁਸੀਂ ਇਹ ਵੀ ਨਾਮ ਰੱਖ ਸਕਦੇ ਸੀ, ਪਰ ਤੁਸੀਂ nirpakh aid ਹੀ ਕਿਉਂ ਰੱਖਿਆ, ਮਕਸਦ ਕੀ ਸੀਗਾ?
ਅਸਲ 'ਚ ਜਿਵੇਂ nirpakh aid ਦੀ ਜੇ ਆਪਾਂ ਗੱਲ ਕਰਦੇ ਹਾਂ ਜਾਂ ਨਾਮ ਦੀ ਗੱਲ ਕਰਦੇ ਹਾਂ, nirpakh aid Gurmeet Singh ਨਹੀਂ ਹੈਗਾ, ਸਭ ਤੋਂ ਵੱਡੀ ਗੱਲ ਤਾਂ।
ਜੀ। ਜੀ। ਜੀ।
ਉਹ ਇੱਕ ਟੀਮ ਆ ਤੇ ਉਹ ਇਦਾਂ ਦੀ ਟੀਮ ਆ ਜਿਹੜੀ ਹਰ ਇੱਕ ਦੇ ਲਈ ਆ।
ਓਕੇ।
ਨਿਰਪੱਖ ਸੋਚ ਨੂੰ ਲੈ ਕੇ ਜਿਹੜਾ ਆਪਾਂ ਬਾਹਰ ਨਿਕਲੇ ਸੀਗੇ ਤੇ ਸਾਡੀ ਜਿਹੜੀ ਟੀਮ ਆ, ਉਸ ਟੀਮ 'ਚ ਹਰ ਇੱਕ ਵਰਗ ਦੇ ਜਿਹੜੇ ਸਾਡੇ ਵੀਰ ਨੇ, ਭੈਣਾਂ ਨੇ, ਸਾਡੇ ਨਾਲ ਜੁੜੇ ਹੋਏ ਨੇ।
ਜੀ। ਜੀ।
ਤੇ ਉਹ ਜਿਹੜੀ nirpakh aid ਹੈਗੀ ਆ, ਏਡ ਮਤਲਬ ਜਿਵੇਂ ਮਦਦ, ਨਿਰਪੱਖ ਹਰ ਇੱਕ ਦੇ ਲਈ, ਕਿਸੇ ਇੱਕ ਪਰਟੀਕੂਲਰ ਇਹ ਨਹੀਂ ਕਿ ਅਸੀਂ ਸਿਰਫ ਜਿਹੜਾ ਸਿੱਖਾਂ ਦੇ ਨਾਲ ਹੀ ਖੜਾਂਗੇ ਜਾਂ ਅਸੀਂ ਸਿਰਫ ਹਿੰਦੂਆਂ ਨਾਲ ਹੀ ਖੜਾਂਗੇ, ਹਰ ਇੱਕ ਉਸ ਬੰਦੇ ਲਈ ਅਸੀਂ ਖੜਾਂਗੇ ਜਿਹਨੂੰ ਕਿਸੇ ਵੀ ਪ੍ਰਕਾਰ ਦੀ ਮਦਦ ਦੀ ਲੋੜ ਆ।
ਜੀ। ਹੂੰ। ਹੂੰ।
ਸੋ ਇਹ ਸੋਚ ਦੇ ਨਾਲ ਫਿਰ ਜਿਹੜਾ nirpakh aid ਆਪਾਂ ਨਾਮ ਰੱਖਿਆ, ਨਿਰਪੱਖ ਕਿ ਹਰ ਇੱਕ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਪੱਖਪਾਤ ਆ ਜਿਹੜਾ ਉਹ ਨਹੀਂ ਕਰਿਆ ਜਾਊਗਾ, ਹਰ ਇੱਕ ਦੇ ਨਾਲ ਖੜਿਆ ਜਾਊਗਾ, ਹਰ ਇੱਕ ਦੀ ਮਦਦ ਕਰੀ ਜਾਊਗੀ, ਤਾਂ ਜਿਹੜਾ ਨਾਮ ਆ ਉਹ nirpakh aid ਰੱਖਿਆ ਗਿਆ।
ਜੀ। ਜੀ। ਹੂੰ। ਜੀ। ਕਹਿਣ ਦਾ ਭਾਵ ਆ ਕਿ ਤੁਸੀਂ ਧਰਮ ਤੋਂ ਮਤਲਬ ਭੇਦਭਾਵ ਨਹੀਂ ਕਰਦੇ, ਹਰ ਇੱਕ ਦੀ ਅਸੀਂ ਮਦਦ ਪੂਰੇ ਤਰੀਕੇ ਨਾਲ ਕਰਦੇ ਹੋ।
ਅਸਲ 'ਚ ਜੇ ਆਪਾਂ ਮਦਦ ਦੀ ਗੱਲ ਕਰੀ ਜਾਵੇ, ਮਦਦ ਅਤੇ ਧਰਮ ਦੋਨਾਂ ਦਾ ਵਿਸ਼ਾ ਅਲੱਗ-ਅਲੱਗ ਆ।
ਹੂੰ। ਬਿਲਕੁਲ।
ਧਰਮ ਇੱਕ ਅਲੱਗ ਚੀਜ਼ ਆ ਅਤੇ ਮਦਦ ਇੱਕ ਅਲੱਗ ਚੀਜ਼ ਆ। ਬਾਬੇ ਨਾਨਕ ਨੇ ਕਿਹਾ ਵੀ ਕਿਰਤ ਕਰੋ, ਨਾਮ ਜਪੋ ਅਤੇ ਵੰਡ ਕੇ ਛਕੋ।
ਜੀ।
ਕਿਰਤ ਕਰਨਾ ਸਭ ਤੋਂ ਪਹਿਲਾਂ ਆ।
ਹੂੰ।
ਕਿਰਤੀ ਹੋਣਾ ਬੰਦੇ ਦਾ ਇੱਕ ਮੈਂ ਕਹਿੰਦਾ ਵੀ ਸਭ ਤੋਂ ਵੱਡਾ ਗਹਿਣਾ ਆ, ਕਿਰਤੀ ਹੋਣਾ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਨਾਮ ਜਪਣਾ ਧਰਮ ਆ ਗਿਆ, ਅਤੇ ਉਸ ਤੋਂ ਬਾਅਦ ਵੰਡ ਕੇ ਛਕਣਾ ਜਿਹੜੀ ਸੇਵਾ ਆ ਗਈ।
ਹੂੰ। ਜੀ।
ਸੇਵਾ ਤਾਂ ਤੀਜੇ ਨੰਬਰ 'ਤੇ ਆ, ਉਸ ਤੋਂ ਪਹਿਲਾਂ ਸਾਡਾ ਕਿਰਤੀ ਹੋਣਾ ਅਤੇ ਗੁਰਬਾਣੀ ਦੇ ਜਾਂ ਧਰਮ ਦੇ ਨਾਲ ਜੁੜਨਾ ਵਿੱਚ ਆ।
ਜੀ। ਜੀ।
ਤਾਂ ਕਰਕੇ ਉਹ ਸਾਡਾ ਜਿਹੜਾ nirpakh aid ਦਾ ਹੈਗਾ, ਉਹ ਧਰਮ ਦੇ ਨਾਲ ਸਾਡਾ ਕੋਈ ਮੈਂ ਕਹੂੰਗਾ ਵੀ ਉਹਦੇ ਨਾਲ ਮਿਲਦਾ ਜੁਲਦਾ ਹੈ ਆ, ਬਟ ਉਹਦੇ ਨਾਲ ਕੋਈ ਸਾਡਾ ਉਹ ਨਹੀਂ, ਬਟ ਸੇਵਾ ਅਲੱਗ ਆ, ਧਰਮ ਇੱਕ ਅਲੱਗ ਚੀਜ਼ ਆ ਜੀ।
ਜੀ। ਜੀ ਬਿਲਕੁਲ। ਤੁਹਾਨੂੰ ਨਿਰਪੱਖ ਜਿਹੜਾ ਤੁਸੀਂ ਪੇਜ ਬਣਾਇਆ ਗਿਆ, ਕਦੋਂ ਬਣਾਇਆ, ਕਿ ਸ਼ੁਰੂਆਤ ਕਿਵੇਂ ਕੀਤੀ ਤੁਸੀਂ, ਕੀ ਸੋਚ ਕੇ ਰੱਖੀ ਹੈ ਸ਼ੁਰੂਆਤ?
ਜੀ। nirpakh aid ਸਭ ਤੋਂ ਪਹਿਲਾਂ ਤਾਂ ਸਾਡਾ ਇਹ ਸੀਗਾ ਕਿ ਜਦੋਂ ਕੋਈ ਵੀ ਆਪਾਂ ਕੰਮ ਕਰਦੇ ਹਾਂ, ਇੱਕ ਸਿੰਗਲ ਬੰਦੇ ਦਾ ਕੰਮ ਕਰਨਾ ਮੈਂ ਕਹਿੰਦਾ ਵੀ ਨਹੀਂ ਕਰ ਸਕਦਾ ਬੰਦਾ।
ਜੀ। ਬਿਲਕੁਲ।
ਜਦੋਂ ਇੱਕ ਟੀਮ ਬਣਦੀ ਆ, ਫਿਰ ਉਹ ਸ਼ੁਰੂਆਤ ਹੁੰਦੀ ਆ ਅਤੇ ਫਿਰ ਕਿਤੇ ਜਾ ਕੇ ਆਪਾਂ ਇੱਕ ਮੁਕਾਮ 'ਤੇ ਪਹੁੰਚਦੇ ਹਾਂ।
ਹੂੰ। ਹੂੰ। ਜੀ।
ਤੋ ਇਵੇਂ ਹੀ ਜਦੋਂ ਆਪਾਂ 2012 'ਚ ਮੇਰੀ ਸਟੱਡੀ ਕੰਪਲੀਟ ਹੋਈ ਸੀਗੀ ਡਿਪਲੋਮਾ ਮਕੈਨੀਕਲ ਦਾ ਕਰਕੇ, ਅਤੇ ਫਿਰ ਮੈਂ ਸਵਰਾਜ ਕੰਪਨੀ 'ਚ ਜੋਬ ਕਰਨੀ ਸ਼ੁਰੂ ਕੀਤੀ।
ਜੀ। ਜੀ। ਹੂੰ।
ਸਵਰਾਜ ਜਦੋਂ ਜੋਬ ਸ਼ੁਰੂ ਕਰੀ ਤਾਂ ਉਦੋਂ ਇੱਕ ਮਨ ਨੂੰ ਹੈ ਕਿ ਯਾਰ ਹੁਣ ਜੋਬ ਲੱਗ ਗਈ ਅਤੇ ਹੁਣ ਬਿਲਕੁਲ ਸਹੀ ਆ, ਸਾਰਾ ਕੁਛ ਵਧੀਆ ਨਿਕਲ ਜਾਣਾ ਆ, ਹੁਣ ਜ਼ਿੰਦਗੀ ਜਿਵੇਂ ਕਹਿ ਦਿਉ ਵੀ ਲੀਕ 'ਤੇ ਆ ਗਈ।
ਜੀ। ਹੂੰ।
ਸੋ ਜੋਬ ਲੱਗ ਗਈ, ਵਧੀਆ ਹੋ ਗਿਆ। ਫਿਰ ਨਾ ਉਸ ਟਾਈਮ ਇਹ ਸੀਗਾ ਮੈਂ ਪੱਗ ਨਹੀਂ ਜਿਵੇਂ ਵਧੀਆ ਬੰਨ੍ਹਣੀ ਨਹੀਂ ਆਉਂਦੀ ਸੀਗੀ, ਜਿਵੇਂ ਮਤਲਬ ਵਧੀਆ, ਖੈਰ ਚਲੋ ਪੱਗ ਨੂੰ ਆਪਾਂ ਇਹ ਕਹਿ ਨਹੀਂ ਸਕਦੇ ਵੀ ਵਧੀਆ ਘਟੀਆ, ਬਟ ਇਹ ਹੁੰਦਾ ਕਿ ਚਲੋ ਸੋਹਣੀ ਪੱਗ ਨਹੀਂ ਬੰਨ੍ਹਣੀ ਆਉਂਦੀ ਸੀਗੀ, ਬਟ ਮਨ 'ਚ ਸੀਗਾ ਕਿ ਯਾਰ ਪੱਗ ਸੋਹਣੀ ਬੰਨ੍ਹਣੀ ਆ।
ਜੀ। ਜੀ। ਹੂੰ। ਜੀ। ਹੂੰ।
ਸੋ ਉਦੋਂ ਇੱਕ ਵੀਰ ਮਿਲਿਆ, ਉਹਦੇ ਨਾਲ ਗੱਲ ਕਰੀ, ਉਹ ਬਾਈ ਬੜੀ ਸੋਹਣੀ ਪੱਗ ਬੰਨ੍ਹਦਾ ਸੀਗਾ ਕਿ ਯਾਰ ਵੀਰ ਸਾਨੂੰ ਪੱਗ ਸਿਖਾ ਥੋੜ੍ਹੀ ਜਿਹੀ ਵੀ ਜਦੋਂ ਵੀ ਕਦੇ ਟਾਈਮ ਲੱਗਦਾ।
ਜੀ। ਜੀ। ਹੂੰ।
ਕਾਫੀ ਦਿਨ ਤਾਂ ਉਹ ਅੱਜ ਆ ਜੀ, ਕੱਲ੍ਹ ਆ ਜੀ, ਅੱਜ ਆ ਜੀ, ਕੱਲ੍ਹ ਆ ਜੀ, ਮੈਂ ਟਾਈਮ ਕੱਢਦਾ ਗਿਆ।
ਹੂੰ।
ਅਤੇ ਇੱਕ ਦਿਨ ਫਿਰ ਉਹ ਵੀਰ ਕਹਿੰਦਾ ਯਾਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਯਾਰ ਮੈਂ ਫਰੀ 'ਚ ਪੱਗਾਂ ਸਿਖਾਵਾਂ।
ਜੀ।
ਅਤੇ ਉਸ ਦਿਨ ਯਾਰ ਗੱਲ ਬੜੀ ਮਨ ਨੂੰ ਲੱਗੀ ਵੀ ਯਾਰ ਪੱਗ ਸਿੱਖਣ ਵਾਸਤੇ ਵੀ ਪੈਸੇ ਦੇਣੇ ਪੈਣੇ ਆ ਯਾਰ, ਵੀ ਇਹ ਤਾਂ ਯਾਰ ਕੋਈ ਗੱਲ ਨਹੀਂ ਹੋਈ।
ਇਨਡਾਇਰੈਕਟਲੀ ਪੈਸੇ ਦੀ ਮੰਗ ਹੋ ਗਈ ਮਤਲਬ।
ਬਿਲਕੁਲ। ਉਸ ਦਿਨ ਫਿਰ ਲੱਗਿਆ ਵੀ ਯਾਰ ਵੀ ਜੇ ਪੱਗ ਸਿੱਖਣ ਵਾਸਤੇ ਪੈਸੇ ਦੇਣੇ ਪੈਣੇ ਆ ਤਾਂ ਫਿਰ ਯਾਰ ਕੋਈ ਫਾਇਦਾ ਨਹੀਂ ਹੋਇਆ ਨਾ ਜ਼ਿੰਦਗੀ 'ਚ ਆਉਣ ਦਾ।
ਹੂੰ। ਬਿਲਕੁਲ ਜੀ।
ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਹ ਦਸਤਾਰ ਦਈ ਆ, ਸਾਨੂੰ ਉਹ ਇੱਕ ਰਾਜੇ ਮਹਾਰਾਜੇ ਬਣਾਇਆ, ਅਤੇ ਅੱਜ ਉੱਥੇ ਤੱਕ ਪਹੁੰਚਣ ਦੇ ਲਈ ਯਾਰ ਸਾਨੂੰ ਪੈਸੇ ਦੇਣੇ ਪੈਣੇ ਆ।
ਹੂੰ। ਹੂੰ। ਹੂੰ।
ਫਿਰ ਉਸ ਤੋਂ ਬਾਅਦ ਕੋਸ਼ਿਸ਼ ਕਰੀ ਜਿੱਥੋਂ ਜਿੱਥੋਂ ਵੀ YouTube ਤੋਂ ਜਾਂ ਜਿੱਥੋਂ ਵੀ ਸਿੱਖ ਸੀਗੇ ਉੱਥੋਂ ਦਸਤਾਰਾਂ ਸਿੱਖਣੀ ਸ਼ੁਰੂ ਕਰੀ। ਅਤੇ ਜਦੋਂ ਲੱਗਿਆ ਵੀ ਹਾਂ ਹੁਣ ਆਪਾਂ ਸਿੱਖ ਗਏ, ਫਿਰ ਆਪਣੇ ਪਿੰਡ 'ਚ ਇੱਕ ਅਕੈਡਮੀ ਖੋਲ੍ਹੀ, ਉੱਥੇ ਦਸਤਾਰਾਂ ਸਿਖਾਉਣੀਆਂ ਸ਼ੁਰੂ ਕਰੀਆਂ।
ਜੀ। ਜੀ।
ਹੌਲੀ ਹੌਲੀ ਫਿਰ ਉਹ ਸਿਲਸਿਲਾ ਚੱਲਦਾ ਚੱਲਦਾ ਪਿੰਡੋਂ ਬਾਹਰ ਨਾਲ ਦੇ ਪਿੰਡਾਂ 'ਚ ਗਏ, ਗੁਰਦੁਆਰਾ ਨਾਡਾ ਸਾਹਿਬ ਹੈਗਾ ਪੰਚਕੂਲੇ, ਉੱਥੇ ਕੈਂਪ ਲਗਾਏ।
ਹੂੰ।
ਅਤੇ ਫਿਰ ਆਪਾਂ ਇੰਟਰਨੈਸ਼ਨਲ ਦੁਬਈ ਜਾ ਕੇ ਵੀ ਕੈਂਪ ਲਗਾ ਕੇ ਆਏ।
ਜੀ।
ਲਾਸਟ ਟਾਈਮ ਆਪਾਂ ਨਨਕਾਣਾ ਸਾਹਿਬ ਪਾਕਿਸਤਾਨ, ਪੰਜਾ ਸਾਹਿਬ, ਉੱਥੇ ਜਾ ਕੇ ਵੀ ਕੈਂਪ ਲਾ ਕੇ ਆਏ।
ਹੂੰ।
ਸੋ ਜਦੋਂ ਆਪਾਂ ਇਹ ਦਸਤਾਰਾਂ ਸਿਖਾ ਰਹੇ ਸੀਗੇ, ਉਸੇ ਦੌਰਾਨ ਸਾਡੇ ਕੋਲ ਇੱਕ ਡੇਰਾਬੱਸੀ ਇਲਾਕੇ ਦਾ ਇੱਕ ਬੱਚਾ ਆਇਆ ਪੱਗ ਸਿੱਖਣ।
ਜੀ।
ਨੌਵੀਂ ਕਲਾਸ 'ਚ ਬੱਚਾ ਪੜ੍ਹਦਾ ਸੀਗਾ ਉਹ।
ਹੂੰ।
ਅਤੇ ਉਸ ਬੱਚੇ ਨੇ ਜਦੋਂ ਸਾਡੇ ਕੋਲ ਆਇਆ, ਉਹ 4-5 ਦਿਨ ਪੱਗ ਸਿੱਖਿਆ ਉਹਨੇ।
ਹੂੰ।
ਪੱਗ ਸਿੱਖਣ ਦੇ ਨਾਲ ਨਾਲ ਉਹ ਇੱਕ ਦਿਨ ਉਹ ਕਹਿੰਦਾ, ਵੀਰੇ ਵੀ ਮੈਂ ਨਾ ਜੋਬ ਲੱਗਣਾ, ਮੈਨੂੰ ਕਿਤੇ ਕੋਈ ਜੋਬ ਲਗਵਾ ਦਿਓ।
ਜੀ।
ਅਤੇ ਮੈਂ ਕਿਹਾ ਵੀ ਕਿਆ ਹੋ ਗਿਆ ਯਾਰ, ਤੂੰ ਤਾਂ ਪੜ੍ਹਦਾ ਆ ਸਕੂਲ 'ਚ, ਵੀ ਤੈਨੂੰ ਕੀ ਲੋੜ ਪੈ ਗਈ ਜੋਬ ਦੀ? ਕਹਿੰਦਾ ਜੀ ਮੇਰੇ ਡੈਡੀ ਹੈ ਨਹੀਂ ਅਤੇ ਮੇਰੇ ਮੰਮੀ ਘਰਾਂ 'ਚ ਕੰਮ ਕਰਦੇ ਆ, ਵੀ ਉਹਦੇ ਨਾਲ ਨਾ ਸਾਡੇ ਘਰ ਦਾ ਗੁਜ਼ਾਰਾ ਨਹੀਂ ਚੱਲ ਰਿਹਾ, ਵੀ ਸਾਡਾ ਘਰ ਵੀ ਰੈਂਟ 'ਤੇ ਆ ਅਤੇ ਨਾ ਤਾਂ ਰਾਸ਼ਨ ਦਾ ਚੱਲ ਰਿਹਾ ਅਤੇ ਨਾ ਮੇਰੀ ਪੜ੍ਹਾਈ ਦਾ।
ਹੂੰ। ਜੀ। ਜੀ।
ਅਤੇ ਕਹਿੰਦਾ ਤੁਸੀਂ ਮੈਨੂੰ ਕਿਤੇ ਜੋਬ ਲਗਵਾ ਦਿਓ ਅਤੇ ਮੈਂ ਕੰਮ ਕਰਕੇ ਆਪਣਾ ਘਰ ਦਾ ਗੁਜ਼ਾਰਾ ਚਲਾ ਲੂੰਗਾ।
ਹੂੰ।
ਉਸ ਦਿਨ ਯਾਰ ਬੜਾ ਮਨ ਨੂੰ ਲੱਗਿਆ ਵੀ ਯਾਰ ਨਹੀਂ, ਆਪਾਂ ਨੂੰ ਕੁਛ ਕਰਨਾ ਚਾਹੀਦਾ ਯਾਰ, ਵੀ ਜੋਬ ਤਾਂ ਚਲੋ ਆਪਾਂ ਲੱਗ ਗਏ ਅਤੇ ਬਾਬੇ ਨਾਨਕ ਨੇ ਸਾਨੂੰ ਦਸਵੰਧ ਕੱਢਣ ਦਾ ਹੀ ਵੀ ਕਿਹਾ, ਅਤੇ ਕਿਉਂ ਨਾ ਆਪਾਂ ਦਸਵੰਧ ਕੱਢ ਕੇ ਇਸ ਬੱਚੇ ਦੀ ਮਦਦ ਕਰ ਦਈਏ।
ਜੀ। ਹੂੰ।
ਫਿਰ ਜਿਹੜਾ ਮੇਰੀ ਉਹ ਮਤਲਬ ਮੇਰੇ ਜੋਬ 'ਤੇ ਮੇਰੇ ਨਾਲ ਦੇ ਬੰਦੇ ਸੀਗੇ, ਉਹਨਾਂ ਨਾਲ ਗੱਲਬਾਤ ਕਰੀ, ਆਪਾਂ ਦਸਵੰਧ ਕੱਢਿਆ ਅਤੇ ਉਹ ਬੱਚੇ ਦੀ ਮਦਦ ਕਰੀ।
ਹੂੰ। ਜੀ।
ਮੈਂ ਕਹੂੰਗਾ ਵੀ ਉਹ ਇੱਕ ਸ਼ੁਰੂਆਤ ਸੀਗੀ ਸਾਡੀ ਇਹ ਇਸ ਲਾਈਨ 'ਚ ਆਉਣ ਦੀ ਆ।
ਹੂੰ।
ਬਾਬੇ ਨਾਨਕ ਨੇ ਜਿਵੇਂ ਸਾਨੂੰ ਚੂਜ਼ ਕਰਿਆ, ਸਾਡੇ 'ਤੇ ਕਿਰਪਾ ਕਰੀ, ਤਰਸ ਕਰਿਆ, ਮੈਂ ਕਹੂੰਗਾ ਵੱਡੀ ਗੱਲ ਵੀ ਤਰਸ ਕਰਕੇ ਉਹ ਦਿਨ ਸਾਨੂੰ ਸੇਵਾ ਕਰਨ ਦਾ ਪਹਿਲਾ ਮੌਕਾ ਸਾਨੂੰ ਮਿਲਿਆ ਉਸ ਬੱਚੇ ਦੀ।
ਜੀ। ਬਿਲਕੁਲ। ਹੂੰ।
ਅਤੇ ਉਸ ਤੋਂ ਬਾਅਦ ਫਿਰ ਚੱਲਦੇ ਚੱਲਦੇ ਆਪਾਂ ਸੇਵਾ ਦਾ ਇਹ ਸਿਲਸਿਲਾ ਇਵੇਂ ਹੀ ਚੱਲਦਾ ਰਿਹਾ। ਅਤੇ ਇਸੇ ਦੌਰਾਨ ਫਿਰ ਸਾਡੀ ਜਿਹੜੀ ਟੀਮ ਆ, ਇੱਕ ਇੱਕ ਕਰਕੇ ਸਾਰੇ ਮੈਂਬਰ ਸਾਨੂੰ ਮਿਲੇ।
ਜੀ। ਜੀ।
ਅਤੇ ਫਿਰ ਜਦੋਂ ਇੱਕ ਟੀਮ ਬਣ ਗਈ, ਫਿਰ ਆਪਾਂ ਜਾ ਕੇ ਜਿਹੜਾ 2022 'ਚ ਨਵੰਬਰ 'ਚ ਆਪਾਂ ਨੇ ਰਜਿਸਟਰ ਕਰਾਇਆ ਸਾਡੀ ਟੀਮ ਨੂੰ, ਇਸ nirpakh aid ਦੇ ਪੇਜ ਨੂੰ।
ਹੂੰ। ਹੂੰ।
ਅਤੇ ਉਸ ਤੋਂ ਬਾਅਦ ਫਿਰ ਹੁਣ ਲਗਾਤਾਰ 3 ਸਾਲ ਦੇ ਕਰੀਬ ਸਾਨੂੰ ਰਜਿਸਟਰ ਹੋਇਆਂ ਨੂੰ ਹੋ ਗਿਆ।
ਜੀ।
ਅਤੇ ਉਸ ਤੋਂ ਪਿੱਛੇ ਜੇ ਗੱਲ ਕਰੀ ਜਾਏ ਤਾਂ 2016 'ਚ ਆਪਾਂ ਇਹ ਜਿਹੜਾ ਸਟਾਰਟ ਕਰਿਆ ਸੀਗਾ nirpakh aid ਦੇ ਨਾਮ ਤੋਂ ਜਿਹੜਾ ਇਹ ਸੇਵਾ ਕਰਨਾ, ਅਤੇ ਇੱਥੇ ਆ ਕੇ ਜਿਹੜਾ ਆਪਾਂ ਰਜਿਸਟਰ ਹੋ ਗਏ ਸੀਗੇ।
ਜੀ। ਜੀ ਬਿਲਕੁਲ। ਤੁਸੀਂ ਵੈਸੇ ਕਿੱਥੇ ਕਿੱਥੇ ਜਾ ਚੁੱਕੇ ਹੋ? ਵਿਦੇਸ਼ 'ਚ ਵੀ ਘੁੰਮ ਕੇ ਆਏ ਹੋ?
ਜੀ ਜੀ, ਆਪਾਂ ਇਸ ਤੋਂ ਪਹਿਲਾਂ ਜਿਵੇਂ ਦੁਬਈ, ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਦੁਬਈ ਵੀ ਆਪਾਂ ਦਸਤਾਰਾਂ ਦੇ ਕੈਂਪ ਲਾਏ ਸੀਗੇ।
ਬਿਲਕੁਲ। ਜੀ।
ਉਸ ਤੋਂ ਬਿਨਾਂ ਆਪਾਂ ਵੈਸੇ ਜਿਵੇਂ ਕਹੂੰਗਾ ਨਾ, ਜਿਵੇਂ ਇੱਕ ਆਪਾਂ ਮੁਸਲਮਾਨ ਵਰਗ ਦੀ ਗੱਲ ਕਰਦੇ ਹਾਂ ਵੀ ਮੱਕਾ ਮਦੀਨਾ ਉਹਨਾਂ ਦੇ ਲਈ ਬਹੁਤ ਜ਼ਰੂਰੀ ਆ।
ਹੂੰ।
ਮੈਂ ਕਹੂੰਗਾ ਵੀ ਸਾਡੇ ਸਿੱਖਾਂ ਦੇ ਲਈ ਨਨਕਾਣਾ ਸਾਹਿਬ ਜਾਣਾ ਬਹੁਤ ਅਤੀ ਜ਼ਰੂਰੀ ਆ।
ਜੇ ਅਸੀਂ ਜ਼ਿੰਦਗੀ 'ਚ ਆਏ ਹਾਂ ਅਤੇ ਅਸੀਂ ਨਨਕਾਣਾ ਸਾਹਿਬ ਨਤਮਸਤਕ ਨਹੀਂ ਹੋਏ ਤਾਂ ਮੈਂ ਕਹੂੰਗਾ ਵੀ ਅਸੀਂ ਜ਼ਿੰਦਗੀ 'ਚ ਆਏ ਹੀ ਨਹੀਂ।
ਜੀ।
ਅਤੇ ਬਾਬੇ ਨਾਨਕ ਨੇ ਬੜੀ ਕਿਰਪਾ ਕਰੀ, ਪਿੱਛੇ ਸਾਨੂੰ ਨਨਕਾਣਾ ਸਾਹਿਬ ਜਾਣ ਦਾ ਮੌਕਾ ਮਿਲਿਆ, ਨਨਕਾਣਾ ਸਾਹਿਬ ਦਰਸ਼ਨ ਦੀਦਾਰੇ ਕਰਕੇ ਆਏ ਅਤੇ ਨਾਲ ਗੁਰਦੁਆਰਾ ਨਨਕਾਣਾ ਸਾਹਿਬ ਵੀ ਦਸਤਾਰਾਂ ਦੇ ਆਪਾਂ ਲੰਗਰ ਲਗਾਏ, ਉੱਥੇ ਦਸਤਾਰ ਸਿਖਲਾਈ ਦੇ ਕੈਂਪ ਲਗਾਏ, ਨਾਲ ਗੁਰਦੁਆਰਾ ਪੰਜਾ ਸਾਹਿਬ ਹਸਨ ਅਬਦਾਲ ਉੱਥੇ ਵੀ ਜਿਹੜਾ ਲਗਾ ਕੇ ਆਏ ਕੈਂਪ।
ਜੀ। ਹੂੰ। ਹੂੰ।
ਉਸ ਤੋਂ ਇਲਾਵਾ ਆਪਣੇ ਜੇ ਇੰਡੀਆ ਦੀ ਗੱਲ ਕਰੀ ਜਾਵੇ ਤਾਂ ਉਰੇ ਵੀ ਆਪਾਂ ਮੋਸਟਲੀ ਆਪਣੇ ਪੰਜਾਬ 'ਚ ਤਕਰੀਬਨ ਜਿੰਨੇ ਵੀ ਜਿਹੜੇ ਵੱਡੇ ਗੁਰਦੁਆਰਾ ਸਾਹਿਬ ਨੇ, ਹਰ ਪਾਸੇ ਆਪਾਂ ਜਿਹੜੇ ਦਸਤਾਰਾਂ ਦੇ ਕੈਂਪ ਆ ਉਹ ਲਾ ਚੁੱਕੇ ਹਾਂ।
ਹੂੰ। ਜੀ ਬਿਲਕੁਲ। ਹੁਣ ਮੇਰਾ ਇੱਕ ਸਵਾਲ ਆ ਤੁਹਾਡੇ ਪੇਜ ਨੂੰ ਲੈ ਕੇ, ਤੁਸੀਂ ਲੋਕਾਂ ਨੂੰ ਵੈਰੀਫਾਈ ਕਿਵੇਂ ਕਰਦੇ ਹੋ?
ਜੀ।
ਕਿਉਂਕਿ ਮੰਨ ਲਵੋ ਕਈ ਲੋਕ ਘਰੋਂ ਠੀਕ ਠਾਕ ਹੁੰਦੇ ਨੇ, ਪਰ ਕਿਤੇ ਨਾ ਕਿਤੇ ਉਹ ਕਹਿੰਦੇ ਨੇ ਵੀ ਸਾਨੂੰ ਲੋੜ ਆ।
ਜੀ।
ਜਿਵੇਂ ਤੁਸੀਂ ਆਫ the camera ਬਹੁਤ ਗੱਲਾਂ ਦੱਸੀਆਂ, ਉਹ ਤੁਹਾਡੀ ਗੱਲਾਂ ਬਹੁਤ ਜ਼ਿਆਦਾ ਮੈਨੂੰ ਇੱਕ ਪ੍ਰਭਾਵ ਪਾਈ ਮੇਰੇ ਤੇ।
ਜੀ। ਜੀ।
ਵੈਰੀਫਾਈ ਕਿਵੇਂ ਕਰਦੇ ਹੋ ਤੁਸੀਂ ਲੋਕਾਂ ਨੂੰ?
ਅਸਲ 'ਚ ਨਾ ਗਗਨ ਵੀਰੇ, ਇਹ ਹੁੰਦਾ ਵੀ ਜਦੋਂ ਆਪਾਂ ਕੋਈ ਕੰਮ ਸਟਾਰਟ ਕਰਦੇ ਹਾਂ ਨਾ, ਉਦੋਂ ਇਹ ਹੁੰਦਾ ਵੀ ਐਕਸਪੀਰੀਅੰਸ ਦੀ ਕਮੀ ਹੁੰਦੀ ਆ।
ਹੂੰ। ਬਿਲਕੁਲ।
ਅਤੇ ਜਦੋਂ ਨਵਾਂ ਨਵਾਂ ਸਾਈਕਲ ਚਲਾਉਣਾ ਸਿੱਖਦੇ ਹਾਂ ਤਾਂ ਬਹੁਤ ਵਾਰ ਗਿਰਦੇ ਹਾਂ, ਅਤੇ ਜਦੋਂ ਐਕਸਪਰਟ ਹੋ ਜਾਂਦੇ ਆ ਫਿਰ ਅਗਲਾ ਟਾਇਰ ਖੜ੍ਹਾ ਕਰਕੇ ਵੀ ਚਲਾ ਲੈਂਦੇ ਆ।
ਜੀ। ਬਿਲਕੁਲ।
ਸੋ ਉਵੇਂ ਹੀ ਕਿਸੇ ਵੀ ਕੰਮ ਨੂੰ ਸਟਾਰਟ ਕਰਨਾ ਮੁਸ਼ਕਿਲ ਹੁੰਦਾ।
ਹੂੰ।
ਜਦੋਂ ਸਟਾਰਟ ਕਰਿਆ ਉਦੋਂ ਤਾਂ ਬੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ।
ਜੀ।
ਕੁਝ ਪਰਿਵਾਰ ਸਾਨੂੰ ਇੱਦਾਂ ਦੇ ਵੀ ਮਿਲੇ ਵੀ ਜਿਨ੍ਹਾਂ ਕੋਲ ਘਰੇ ਸਾਰਾ ਕੁਝ ਸੀਗਾ, ਪਰ ਉਹ ਫੇਰ ਵੀ ਉਹਨਾਂ ਨੇ ਮੰਗ ਕਰੀ ਅਤੇ ਅਸੀਂ ਬਿਨਾਂ ਵੈਰੀਫਾਈ ਕਰੇ ਜਾ ਕੇ ਉਹਨਾਂ ਨੂੰ ਸਮਾਨ ਦੇਣ ਗਏ ਅਤੇ ਉੱਥੇ ਜਾ ਕੇ ਜਦੋਂ ਦੇਖਿਆ ਘਰੇ ਬੁਲਟ ਖੜ੍ਹਾ, ਘਰੇ ਟਾਈਲਾਂ ਲੱਗੀਆਂ ਵੀਆਂ, ਬੜੀ ਏਡੀ ਕੋਠੀ ਛੱਤੀ ਹੋਈ ਆ, ਅਤੇ ਉਹਨਾਂ ਬੰਦਿਆਂ ਨੇ ਸਾਨੂੰ ਮਦਦ ਦੀ ਇੱਕ ਗੁਹਾਰ ਪਾਈ ਅਤੇ ਅਸੀਂ ਮਦਦ ਲੈ ਕੇ ਉੱਥੇ ਪਹੁੰਚ ਗਏ।
ਹੂੰ। ਹੂੰ।
ਫਿਰ ਬੜਾ ਸਾਰਾ ਕੁਛ ਘਰੇ ਸੀਗਾ ਅਤੇ ਜਦੋਂ ਅਸੀਂ ਉੱਥੇ ਪਹੁੰਚੇ ਅਤੇ ਜਾ ਕੇ ਪਤਾ ਲੱਗਿਆ ਵੀ ਇਹਨਾਂ ਕੋਲੇ ਤਾਂ ਸਾਰਾ ਕੁਛ ਆ।
ਤੇ ਹੈਗਾ ਸਾਰਾ ਕੁਝ ਸੀਗਾ। ਬਾਈ ਕਿਵੇਂ ਦਾ ਲੱਗਦਾ ਉਸ ਸਮੇਂ, ਮਨ 'ਚ ਮਹਿਸੂਸ ਕੀ ਕਰਦੇ ਹੋ ਜਦੋਂ ਤੁਹਾਡੀ ਇੱਕ ਮਦਦ, ਤੁਹਾਡੀ ਸਹਾਇਤਾ, ਤੁਹਾਡਾ ਇੱਕ ਭਾਵਨਾ, ਤੁਸੀਂ ਭਾਵਨਾ ਲੈ ਕੇ ਤੁਰਦੇ ਹੋ, ਹਮਦਰਦੀ ਲੈ ਕੇ ਤੁਰਦੇ ਹੋ, ਜਦ ਸਾਹਮਣੇ ਵਾਲਾ ਬੰਦਾ ਇਸ ਤਰ੍ਹਾਂ ਦੀ ਹਰਕਤ ਕਰ ਦੇਵੇ, ਮਨ ਦੇ ਵਿੱਚ ਕੀ ਬੀਤਦੀ ਹੈ ਤੁਹਾਡੇ?
ਜੀ। ਜੀ। ਅਸਲ 'ਚ ਮੈਂ ਕਹੂੰਗਾ ਵੀ ਜਿਵੇਂ ਹੁੰਦਾ ਨਾ ਵੀ ਇੱਕ ਬੰਦਾ ਕਿਸੇ ਉਸ ਚੀਜ਼ ਦੇ ਲਈ ਜੀ ਰਿਹਾ ਆ ਕਿ ਹਾਂ ਮੈਂ ਇਹ ਚੀਜ਼ ਹਾਸਲ ਕਰਨੀ ਆ, ਅਤੇ ਉਹ ਜਿਵੇਂ ਹੀ ਹਾਸਲ ਹੋਣ ਵਾਲੀ ਸੀਗੀ ਅਤੇ ਉਵੇਂ ਹੀ ਪਤਾ ਲੱਗਿਆ ਵੀ ਇਹ ਅੱਗੇ ਦਾ ਰਸਤਾ ਹੀ ਬੰਦ ਆ।
ਹੂੰ। ਹੂੰ। ਬਿਲਕੁਲ।
ਮਤਲਬ ਇਵੇਂ ਦਾ ਫੀਲ ਹੁੰਦਾ ਉਸ ਸਮੇਂ 'ਤੇ ਕਿ ਮੇਰੇ ਕੋਲ ਸ਼ਬਦ ਵੀ ਉੱਦਾਂ ਦੇ ਹੈ ਨਹੀਂ ਕਹਿਣ ਨੂੰ ਕਿ ਇੰਨਾ ਗੰਦਾ ਫੀਲ ਹੁੰਦਾ ਨਾ ਕਿ ਇੰਨੀ ਆਪਣੇ ਆਪ ਦੇ ਉੱਪਰ ਇੱਕ ਸ਼ਰਮਿੰਦਗੀ ਹੁੰਦੀ ਆ ਕਿ ਯਾਰ ਅਸੀਂ ਉੱਥੇ ਪਹੁੰਚੇ ਹਾਂ ਜਿੱਥੇ ਲੋੜ ਹੈ ਹੀ ਨਹੀਂ ਅਤੇ ਅਸੀਂ ਉੱਥੇ ਸੇਵਾ ਲੈ ਕੇ ਆ ਗਏ। ਕਿਉਂਕਿ ਜਿਹੜਾ ਦਸਵੰਧ ਆ ਨਾ, ਕੋਈ ਸੇਵਾ ਦਸਵੰਧ ਦੇ ਸਿਰ 'ਤੇ ਚੱਲ ਰਹੀ ਆ।
ਜੀ। ਹੂੰ। ਹੂੰ।
ਕਿਸੇ ਵੀ ਬੰਦੇ ਨੇ ਤੁਹਾਨੂੰ 1 ਰੁਪਇਆ ਵੀ ਜੇ ਦਸਵੰਧ 'ਚ ਦਿੱਤਾ ਆ ਤਾਂ ਉਸ ਬੰਦੇ ਨੇ ਉਹ 1 ਰੁਪਇਆ ਨਹੀਂ ਦਿੱਤਾ, ਤੁਹਾਨੂੰ ਆਪਣਾ ਵਿਸ਼ਵਾਸ ਦਿੱਤਾ ਆ।
ਹੂੰ। ਬਿਲਕੁਲ ਜੀ।
ਅਤੇ ਤੁਹਾਡਾ ਵਿਸ਼ਵਾਸ, ਜੇ ਕਿਸੇ ਦਾ ਵਿਸ਼ਵਾਸ ਆਪਾਂ ਲੈ ਕੇ ਉਸ ਵਿਸ਼ਵਾਸ ਨੂੰ ਕਿਸੇ ਬੰਦੇ ਕੋਲ ਇਵੇਂ ਹੀ ਜਾ ਕੇ ਦੇ ਆਈਏ ਔਰ ਉਹਨੂੰ ਲੋੜ ਵੀ ਨਹੀਂ ਹੈਗੀ, ਫਿਰ ਤਾਂ ਮੈਂ ਕਹਿੰਦਾ ਵੀ ਇਵੇਂ ਮਹਿਸੂਸ ਹੁੰਦਾ ਵੀ ਜਿਵੇਂ ਮੌਤ ਸਾਡੇ ਮੂਹਰੇ ਖੜ੍ਹੀ ਆ ਅਤੇ ਹੁਣ ਬਸ ਮਰ ਜਾਈਏ।
ਹੂੰ। ਹੂੰ। ਜੀ।
ਇਵੇਂ ਦਾ ਮਹਿਸੂਸ ਹੁੰਦਾ ਜਦੋਂ ਇਵੇਂ ਦਾ ਕੋਈ ਸਾਨੂੰ ਮਿਲ ਜਾਂਦਾ ਆ ਜਾਂ ਇਵੇਂ ਦੀ ਸਥਿਤੀ ਜਦੋਂ ਬਣ ਜਾਂਦੀ ਆ।
ਤੇ ਪੈਸੇ ਤਾਂ ਇੱਕ ਬਹੁਤ ਔਖੇ ਇਕੱਠੇ ਕੀਤੇ ਜਾਂਦੇ। ਤੁਸੀਂ ਵੀ ਕਹਿ ਰਹੇ ਸੀਗੇ ਕਿ ਮੈਂ ਆਪਣੇ ਦੋਸਤਾਂ ਨੂੰ ਕਹਿ ਕੇ ਹਰ ਤਰ੍ਹਾਂ ਦੇ ਯਤਨ ਕਰਦਾ ਆ ਮੈਂ।
ਬਿਲਕੁਲ।
ਜਦੋਂ ਪੈਸੇ ਇਕੱਠੇ ਹੋਏ, ਅੱਗੇ ਜਾ ਕੇ ਦੇਖਿਆ ਭਾਈ ਯਾਰ ਇਹਨਾਂ ਘਰਾਂ ਤਾਂ ਸਾਰਾ ਕੁਛ ਆ।
ਬਿਲਕੁਲ
ਤਾਂ ਹੁਣ ਵੈਰੀਫਾਈ ਤੁਸੀਂ ਜਿਵੇਂ ਮੰਨ ਲਓ ਹੜ੍ਹ ਇਲਾਕੇ ਜਿਹੜੇ ਪ੍ਰਭਾਵਿਤ ਹੋਏ ਨੇ, ਤੁਸੀਂ ਕਿਵੇਂ ਲੋਕਾਂ ਦੇ ਘਰ ਗਏ?
ਜੀ।
ਹਾਲਾਂਕਿ ਇੱਕ ਬਾਬਾ ਜੀ ਵੀ ਨੇ, ਉਹ ਕਹਿ ਰਹੇ ਨੇ ਟਰੈਕਟਰ ਵੰਡੇ ਜਾ ਰਹੇ ਨੇ, ਗਰੀਬਾਂ ਨੂੰ ਕੋਈ ਪੁੱਛ ਨਹੀਂ ਰਿਹਾ।
ਜੀ
ਹੁਣ ਤੁਸੀਂ ਵੈਰੀਫਾਈ ਕਿਵੇਂ ਕਰਦੇ ਹੋ ਭਾਈ ਹਾਂ ਇਹਨਾਂ ਨੂੰ ਲੋੜ ਆ, ਸਹਾਇਤਾ ਦੀ ਲੋੜ ਆ, ਤੁਸੀਂ ਕਿਵੇਂ ਕਰਦੇ ਹੋ?
ਜੀ। ਅਸਲ 'ਚ ਨਾ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਜ਼ਿੰਦਗੀ 'ਚ ਨਾ ਬੰਦਾ ਠੋਕਰਾਂ ਖਾ ਕੇ ਸਿੱਖਦਾ ਆ, ਉਹ ਠੋਕਰਾਂ ਕਿਤੇ ਪੈਰਾਂ ਵਾਲੀ ਠੋਕਰਾਂ ਤਾਂ ਹੈ ਨਹੀਂ, ਹੈ ਨਾ।
ਬਿਲਕੁਲ। ਹੂੰ।
ਉਹ ਇਹ ਜ਼ਿੰਦਗੀ ਦੀ ਸਿੱਖ ਹੁੰਦੀ ਆ।
ਹੂੰ।
ਜਦੋਂ ਵੀ ਕਿਤੇ ਸਾਨੂੰ ਇਵੇਂ ਸਾਡੇ ਨਾਲ ਕੁਝ ਜਦੋਂ ਵਾਪਰਦਾ ਆ ਨਾ, ਕੋਈ ਘਟਨਾ ਵਾਪਰਦੀ ਆ, ਫਿਰ ਉਸ ਘਟਨਾ ਤੋਂ ਸਾਨੂੰ ਸਿੱਖਣ ਨੂੰ ਮਿਲਦਾ ਆ।
ਹੂੰ।
ਅਸਲ 'ਚ ਉਹੀ ਜਿਹੜੀ ਇਹ ਪੈਰਾਂ ਦੀਆਂ ਠੋਕਰਾਂ ਨੇ।
ਹੂੰ। ਹੂੰ।
ਸੋ ਹੁਣ ਜਦੋਂ ਸਾਡੇ ਨਾਲ ਪਿੱਛੇ ਇੱਕ ਦੋ ਵਾਰ ਇੱਦਾਂ ਦੇ ਵਾਕਿਏ ਹੋਏ, ਤਾਂ ਫਿਰ ਹੁਣ ਕੀ ਆ, ਅਸੀਂ ਕੋਈ ਵੀ ਸੇਵਾ ਕਰਨੀ ਆ, ਸੇਵਾ ਕਰਨ ਤੋਂ ਪਹਿਲਾਂ ਸਾਡਾ ਵਲੰਟੀਅਰ ਉਸ ਜਗ੍ਹਾ ਦੇ ਉੱਪਰ ਜਾਂਦਾ ਆ, ਉੱਥੇ ਬਕਾਇਦਾ ਵੈਰੀਫਾਈ ਕਰਦਾ ਆ ਉਸ ਫੈਮਿਲੀ ਨੂੰ, ਉਹਦੇ ਪਰਿਵਾਰ ਨੂੰ ਦੇਖਦਾ ਆ, ਨੇੜੇ ਤੇੜੇ ਦੇ ਜਿਹੜੇ ਉਹਨਾਂ ਦੇ ਪੜੋਸੀ ਨੇ ਉਹਨਾਂ ਤੋਂ ਪਤਾ ਕਰਦੇ ਆ, ਉਹਨਾਂ ਦੇ ਪਿੰਡ 'ਚੋਂ ਪਤਾ ਕਰਦੇ ਆ।
ਹੂੰ। ਹੂੰ। ਜੀ। ਜੀ। ਹੂੰ।
ਜਦੋਂ ਸਾਨੂੰ ਇਹ ਤਿੰਨ ਚਾਰ ਜਗ੍ਹਾ ਤੋਂ ਕਲੀਅਰ ਹੋ ਜਾਂਦਾ ਆ ਕਿ ਹਾਂ ਇਹ ਬੰਦਾ ਵਾਕਈ 'ਚ ਹੀ ਲੋੜਵੰਦ ਆ, ਫਿਰ ਜਾ ਕੇ ਜਿਹੜੀ ਉਹਦੀ ਮਦਦ ਆ ਹੁੰਦੀ ਆ।
ਹੂੰ। ਜੀ। ਜੀ। ਤੇ ਅੱਜ ਦੇ ਸਮੇਂ ਦੇ ਵਿੱਚ ਤੁਹਾਨੂੰ ਵੀ ਪਤਾ ਆ, ਇੰਸਟਾਗ੍ਰਾਮ ਦੇ ਪੇਜ ਦੇ ਉੱਤੇ ਬਹੁਤ ਐਲੀਗੇਸ਼ਨ ਲੱਗਦੇ ਨੇ। ਉਹ ਕਹਿੰਦੇ ਨੇ ਭਾਈ ਇਹਨਾਂ ਤੋਂ ਥੋੜ੍ਹਾ ਸਾਵਧਾਨ ਰਹੋ, ਇਹ ਪੈਸੇ ਖਾ ਜਾਂਦੇ ਆ, ਇਹ ਫਲਾਨਾ।
ਜੀ
ਤੁਹਾਨੂੰ ਵੀ ਪਤਾ NGO ਦੇ ਉੱਪਰ ਕਿੰਨੇ ਬਲੇਮ ਹੁੰਦੇ ਨੇ, ਐਲੀਗੇਸ਼ਨ ਕਿਸ ਤਰ੍ਹਾਂ ਦੇ ਲੱਗਦੇ ਨੇ।
ਬਿਲਕੁਲ ਜੀ, ਬਿਲਕੁਲ
ਪਰ ਤੁਸੀਂ ਆਪਣਾ ਵਿਸ਼ਵਾਸ ਕਿਵੇਂ ਲੋਕਾਂ ਪ੍ਰਤੀ ਮਜ਼ਬੂਤ ਕਰਦੇ ਹੋ ਭਾਈ ਅਸੀਂ ਸਹੀ ਆ?
ਜੀ।
ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਲੋਕਾਂ ਨੂੰ ਦਿਖਾਉਂਦੇ ਹੋ?
ਅਸਲ 'ਚ ਨਾ ਗਗਨ ਬਾਈ, ਜ਼ਿੰਦਗੀ 'ਚ ਮੈਂ ਕਹੂੰਗਾ ਵੀ ਚੋਰ ਤਾਂ ਹਰ ਪਾਸੇ ਨੇ, ਮੌਕਾ ਚਾਹੀਦਾ ਹੁੰਦਾ ਅੱਜ ਦੇ ਸਮੇਂ 'ਚ।
ਜੀ। ਹੂੰ।
ਹੁਣੀ ਜਵੰਦੇ ਬਾਈ ਪਿੱਛੇ ਐਕਸਪਾਇਰ ਹੋ ਗਏ, ਮਤਲਬ ਯਕੀਨ ਨਹੀਂ ਕਰਿਆ ਜਾਂਦਾ ਵੀ ਉਹਨਾਂ ਦੇ ਸੰਸਕਾਰ ਦੇ ਉੱਪਰ 150 ਪਲੱਸ ਮੋਬਾਈਲ ਚੋਰੀ ਹੋ ਗਏ।
ਜੀ।
ਮੈਂ ਕਹਿੰਦਾ ਵੀ ਡੁੱਬ ਕੇ ਮਰਨ ਵਾਲੀ ਗੱਲ ਆ ਬਾਈ ਸਾਡੇ ਪੰਜਾਬੀ ਹੋਣ 'ਤੇ, ਵੀ ਸਾਡੇ ਪੰਜਾਬ ਦੇ ਪਿੰਡ 'ਚ ਇੱਕ ਪੰਜਾਬ ਦਾ ਨੌਜਵਾਨ ਬੰਦਾ ਐਕਸਪਾਇਰ ਹੋ ਗਿਆ, ਉਹ ਮਹਾਰਾਜ ਦੇ ਕੋਲ ਚਲਾ ਗਿਆ ਅਤੇ ਉਸ ਬੰਦੇ ਦੇ ਸੰਸਕਾਰ ਦੇ ਉੱਪਰ 150 ਮੋਬਾਈਲ ਫੋਨ ਚੋਰੀ ਹੋ ਗਏ।
ਬਿਲਕੁਲ।
ਯਾਰ ਹੱਦ ਹੋ ਗਈ। ਇਹ ਸਾਡਾ ਪੰਜਾਬ ਆ ਬਾਈ।
ਬਿਲਕੁਲ।
ਅਸੀਂ ਜਿਹੜੇ ਬੰਦਾ ਫੋਰਨ ਚਲਾ ਗਿਆ ਨਾ, ਉਹ ਬੰਦਾ ਇੰਡੀਆ ਵਾਪਸ ਆਉਂਦਾ ਨਹੀਂ। ਉਹ ਜੇ ਆਉਂਦਾ ਵੀ ਆ ਤਾਂ ਉਹ 5-4 ਦਿਨ ਲਗਾ ਕੇ ਕਹਿੰਦਾ ਮੈਂ ਤਾਂ ਜਾਣਾ ਯਾਰ ਵਾਪਸ, ਕਿਉਂਕਿ ਰੂਲਾਂ ਦਾ ਬਹੁਤ ਫਰਕ ਆ ਨਾ।
ਜੀ।
ਤੁਸੀਂ ਲਾਓ ਸਾਡੇ ਉਰੇ ਤਾਂ ਯਾਰ ਉਹ ਸੰਸਕਾਰ ਵਾਲਾ ਜਿਹੜਾ ਸ਼ਮਸ਼ਾਨ ਘਾਟ ਆ ਉਹ ਵੀ ਸੇਫ ਨਹੀਂ, ਬਾਕੀ ਦਾ ਬੰਦਾ ਸੇਫ ਹੈ ਕਿੱਥੇ ਰਹੂਗਾ?
ਜੀ।
ਇਹ ਸੋਸ਼ਲ ਮੀਡੀਆ ਨੈਟਵਰਕਿੰਗ ਤਾਂ ਬਹੁਤ ਵੱਡੀ ਗੱਲ ਆ ਬਾਈ, ਅਤੇ ਚੋਰ ਹਰ ਪਾਸੇ ਬੈਠੇ ਨੇ ਬਾਈ।
ਜੀ ਬਿਲਕੁਲ।
ਹੁਣ ਹੜ੍ਹ ਆਏ ਨੇ ਨਾ, ਹੜ੍ਹਾਂ 'ਚ ਇੰਨੇ ਕੁ ਦੁਨੀਆ ਬਾਹਰ ਨਿਕਲੀ ਆ ਵੀ ਜਿਨ੍ਹਾਂ ਨੇ ਆਪਣੇ ਦਿਨੋਂ ਦਿਨੀ ਚੈਨਲ ਬਣਾਤੇ, ਦਿਨੋਂ ਦਿਨੀ ਆਪਣੇ ਪੇਜ ਬਣਾਤੇ ਵੀ ਸਾਨੂੰ ਫੰਡ ਦਿਓ ਜੀ, ਇੱਥੇ ਲੋੜ ਆ, ਇੱਥੇ ਲੋੜ ਆ।
ਹੂੰ। ਹੂੰ। ਹੂੰ।
ਅਤੇ ਸਾਡੇ ਆਮ ਜਿਹੜੇ ਡੋਨਰ ਨੇ ਨਾ, ਸਾਡੇ ਦਾਨੀ ਸੱਜਣ ਨੇ, ਉਹ ਵੀ ਬਿਨਾਂ ਸੋਚੇ ਸਮਝੇ ਪੈਸੇ ਦੇਣੇ ਸ਼ੁਰੂ ਕਰ ਦਿੰਦੇ ਨੇ।
ਹੂੰ।
ਅਤੇ ਸਾਡਾ ਬਾਈ ਇਵੇਂ ਹੈਗਾ ਵੀ ਸਾਡਾ ਜੇ ਇੱਕ ਇੱਕ ਰੁਪਇਆ ਵੀ ਕਿਸੇ ਬੰਦੇ ਨੇ ਸਾਨੂੰ ਦਿਆ ਆ, ਅਤੇ ਅਸੀਂ ਉਸ ਬੰਦੇ ਨੂੰ ਉਹਦੀ ਇਕੱਲਾ ਇਕੱਲਾ ਜਿਹੜਾ ਦਿਖਾਉਂਦੇ ਹਾਂ ਕਿ ਸਾਡਾ ਪੈਸਾ ਤੁਹਾਡਾ ਇੱਥੇ ਇੱਥੇ ਗਿਆ ਆ, ਇੰਨਾ ਇੰਨਾ ਪੈਸਾ ਤੁਹਾਡਾ ਉਰੇ ਲੱਗਿਆ ਆ।
ਹੂੰ। ਅੱਛਾ, ਤੁਸੀਂ ਦੱਸਦੇ ਵੀ ਹੋ ਬਾਅਦ ਚੋਂ?
ਜੀ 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 ਸਾਡਾ ਮੋਸਟਲੀ ਇਹ ਹੁੰਦਾ ਵੀ ਜਿੰਨੇ ਵੀ ਸਾਡੇ ਕੋਲ ਜਿਹੜੇ ਸਾਡੇ ਜਿੰਨੇ ਵੀ ਦਾਨੀ ਸੱਜਣ ਨੇ, ਸਾਡੇ ਵੀਰ ਨੇ, ਸਾਨੂੰ ਜਿਹੜਾ ਫੰਡ ਦਿੰਦੇ ਨੇ, ਮੋਸਟਲੀ ਵੈਸੇ ਤਾਂ ਇਹ ਹੁੰਦਾ ਵੀ ਅਸੀਂ ਫੰਡ ਲੈਣ ਤੋਂ ਪਹਿਲਾਂ ਉਹਨਾਂ ਨੂੰ ਮੈਸੇਜ ਕਰਦੇ ਹਾਂ ਵੀ ਸਾਨੂੰ ਇਹ ਕੰਮ ਲਈ ਇੰਨੇ ਪੈਸੇ ਚਾਹੀਦੇ ਨੇ, ਅਤੇ ਉਹ ਜਿੰਨਾ ਫੰਡ ਆਉਂਦਾ ਉਸ ਤੋਂ ਬਾਅਦ ਵੀ ਫਿਰ ਆਪਾਂ ਉਹਨਾਂ ਨੂੰ ਦੱਸਦੇ ਹਾਂ ਵੀ ਤੁਹਾਡੇ ਪੈਸੇ ਇੱਥੇ ਆਪਾਂ ਯੂਜ਼ ਕਰ ਲਏ, ਤਾਂ ਜੋ ਉਸ ਬੰਦੇ ਦਾ ਵੀ ਵਿਸ਼ਵਾਸ ਬਣਿਆ ਰਹੇ, ਕਿਉਂਕਿ ਉਹਦਾ ਵਿਸ਼ਵਾਸ ਸਾਡੇ ਨਾਲ ਨਹੀਂ, ਉਹਦਾ ਵਿਸ਼ਵਾਸ ਤਾਂ ਸੇਵਾ ਦੇ ਨਾਲ ਆ।
ਹੂੰ ਹੂੰ ਹੂੰ। ਜੀ। ਜੀ ਬਿਲਕੁਲ। ਹੂੰ
ਕਿਉਂਕਿ ਅੱਜ ਜੇ ਆਪਾਂ ਕਿਸੇ ਤੋਂ ਸੇਵਾ ਲੈ ਰਹੇ ਹਾਂ ਤਾਂ ਹੀ ਕਿਸੇ ਦੀ ਅੱਗੇ ਸੇਵਾ ਹੋ ਰਹੀ ਆ।
ਹੂੰ। ਬਿਲਕੁਲ।
ਕਿਉਂਕਿ ਜੇ ਅਸੀਂ ਅੱਜ ਇੱਕ ਪਾਰਦਰਸ਼ਤਾ ਰੱਖਾਂਗੇ, ਹਰ ਇੱਕ ਗੱਲ ਕਲੀਅਰ ਕਰਕੇ ਚੱਲਾਂਗੇ, ਤਾਂ ਹੀ ਆਪਾਂ ਅੱਗੇ ਤੱਕ ਚੱਲ ਪਾਵਾਂਗੇ।
ਜੀ।
ਅਤੇ ਵੱਡੀ ਗੱਲ ਆ, ਉਸ ਬੰਦੇ ਦਾ ਟਰਸਟ ਵੀ ਸਾਡੇ 'ਤੇ ਤਦ ਹੀ ਬਣੂਗਾ ਜੇ ਆਪਾਂ ਕਲੀਅਰ ਕੱਟ ਲੈ ਕੇ ਚੱਲ ਰਹੇ ਹਾਂ।
ਬਿਲਕੁਲ।
ਜੇ ਆਪਾਂ ਹਰ ਇੱਕ ਗੱਲ 'ਚ ਓਹਲਾ ਰੱਖ ਰੱਖ ਕੇ ਚੱਲਾਂਗੇ, ਫਿਰ ਆਪਾਂ ਮੈਨੂੰ ਨਹੀਂ ਲੱਗਦਾ ਵੀ ਜ਼ਿਆਦਾ ਲੰਬਾ ਚੱਲ ਸਕਦੇ ਹਾਂ।
ਬਿਲਕੁਲ। ਤੁਸੀਂ ਨਾ ਅਕਸਰ ਬਜ਼ੁਰਗਾਂ ਦੀ ਮਦਦ ਕਰਦੇ ਹੋ। ਬੇਬੇ ਮੈਂ ਦੇਖੀ ਤੁਹਾਨੂੰ ਜੱਫੀ ਪਾ ਕੇ, ਗਲਵੱਕੜੀ ਪਾ ਕੇ, ਤੁਹਾਨੂੰ ਸਭ ਤੋਂ ਪਹਿਲਾਂ ਲਫ਼ਜ਼ ਸੀਗਾ ਕਿ ਇਹ ਕਿਹੜੀ ਮਾਂ ਨੇ ਜੰਮਿਆ ਪੁੱਤ, ਕਿ ਕਿੰਨੀ ਮਦਦ ਕਰ ਰਿਹਾ ਸਾਡੀ, ਸਾਡਾ ਬੱਚਿਆਂ ਵਾਂਗੂ ਖਿਆਲ ਰੱਖ ਰਿਹਾ ਆ।
ਜੀ ਜੀ
ਜਦੋਂ ਇਸ ਤਰ੍ਹਾਂ ਦੇ ਲਫ਼ਜ਼ ਤੁਸੀਂ ਬਜ਼ੁਰਗਾਂ ਤੋਂ ਸੁਣਦੇ ਹੋ ਆਪਣੇ ਪ੍ਰਤੀ, ਉਸ ਸਮੇਂ ਕਿਵੇਂ ਦਾ ਲੱਗਦਾ ਤੁਹਾਨੂੰ, ਮਹਿਸੂਸ ਕੀ ਕਰਦੇ ਹੋ? ਜਦੋਂ ਉਹੀ ਵੀਡੀਓ ਤੁਹਾਡੇ ਘਰ ਦੇ ਦੇਖਦੇ ਨੇ, ਉਹਨਾਂ ਨੂੰ ਕਿਵੇਂ ਦਾ ਲੱਗਦਾ ਹੈ?
ਜੀ। ਬੜਾ ਔਖਾ ਜਿਹਾ ਕੁਐਸਚਨ ਆ ਇਹਦਾ ਜਵਾਬ ਦੇਣਾ ਵੀ, ਮਤਲਬ ਇਵੇਂ ਦੀ ਗੱਲ ਆ।
ਜੀ।
ਅਸਲ 'ਚ ਨਾ ਮੈਂ ਇੱਕ ਗੱਲ ਕਹੂੰਗਾ ਵੀ ਆਪਣੀ ਤਾਰੀਫ ਸੁਣਨੀ ਕਿਹਨੂੰ ਪਸੰਦ ਨਹੀਂ, ਹਰ ਇੱਕ ਬੰਦੇ ਨੂੰ ਹੁੰਦੀ ਆ, ਹੈ ਨਾ, ਕੋਈ ਬੰਦਾ ਮੇਰੀ ਤਾਰੀਫ ਕਰੇ।
ਬਿਲਕੁਲ। ਜੀ। ਹੂੰ।
ਪਰ ਇੱਕ ਹੁੰਦਾ ਕਿ ਅਸੀਂ ਉਸ ਤਾਰੀਫ ਤੱਕ ਜਾਣ ਦੇ ਲਈ ਕੋਈ ਕੰਮ ਕਰਦੇ ਹਾਂ, ਪਰ ਇੱਕ ਹੁੰਦਾ ਵੀ ਉਸ ਤਾਰੀਫ ਤੱਕ ਤੁਹਾਨੂੰ ਪਹੁੰਚਾਉਣ ਦੇ ਲਈ ਪਰਮਾਤਮਾ ਤੁਹਾਨੂੰ ਉੱਥੇ ਲੈ ਕੇ ਜਾਂਦਾ ਆ।
ਜੀ। ਹੂੰ
ਅਤੇ ਅਸੀਂ ਬਾਈ ਉਹ ਹਾਂ, ਮੈਂ ਕਹਿੰਦਾ ਵੀ ਇੰਨੀ ਕੁ ਬਾਬੇ ਨਾਨਕ ਦੀ ਕਿਰਪਾ ਆ, ਬਾਬੇ ਨਾਨਕ ਨੇ ਇੰਨਾ ਕੁ ਤਰਸ ਕਰਿਆ ਹੋਇਆ ਆ, ਉਹ ਸੇਵਾ ਬਖਸ਼ੀ ਹੋਈ ਆ।
ਹੂੰ ਹੂੰ।
ਅਤੇ ਉਹ ਸੇਵਾ ਦੇ ਆਧਾਰ 'ਤੇ ਜਦੋਂ ਬਹੁਤ ਮਾਤਾਵਾਂ ਨੇ ਜਦੋਂ ਉਹਨਾਂ ਨੂੰ ਫੋਨ ਕਰਦੇ ਹਾਂ ਜਾਂ ਉਹਨਾਂ ਨੂੰ ਮਿਲਦੇ ਹਾਂ।
ਜੀ। ਜੀ।
ਇੱਕ ਵਾਰੀ ਇੱਕ ਡੇਰਾ ਵਸੀ ਸਾਡੇ ਬਾਜ਼ਾਰ 'ਚ ਮੈਂ ਜਾ ਰਿਹਾ ਸੀਗਾ ਅਤੇ ਪਿੱਛੋਂ ਆਵਾਜ਼ ਮਾਰੀ ਕਿਸੇ ਨੇ, ਅਤੇ ਮੈਂ ਬਾਈਕ 'ਤੇ ਸੀਗਾ, ਮੈਂ ਰੋਕਿਆ ਅਤੇ ਪਿੱਛੇ ਮੁੜ ਕੇ ਦੇਖਿਆ, ਪਿੱਛੇ ਕੋਈ ਵੀ ਨਹੀਂ।
ਹੂੰ ਹੂੰ ਹੂੰ।
ਅਤੇ ਮੈਂ ਯਾਰ ਆਵਾਜ਼ ਤਾਂ ਵੱਜੀ ਆ ਵੀ ਪਿੱਛੇ ਤਾਂ ਕੋਈ ਹੈ ਨਹੀਂ।
ਜੀ।
ਅਤੇ ਮੈਂ ਦੁਬਾਰੇ ਤੁਰਨ ਲੱਗਿਆ, ਫਿਰ ਦੁਬਾਰੇ ਆਵਾਜ਼ ਮਾਰੀ।
ਜੀ।
ਉਹ ਮਾਤਾ ਨਾਲ ਦੁਕਾਨ ਤੋਂ ਨਿਕਲ ਰਹੇ ਸੀਗੇ, ਉਹ ਜਿਵੇਂ ਹੀ ਨਿਕਲੇ ਉਹਨਾਂ ਨੇ ਆਉਣ ਸੰਦਾਰ ਮੈਨੂੰ ਜੱਫੀ ਪਾ ਲਈ।
ਜੀ।
ਮੇਰੇ ਆਪਣੇ ਮਾਤਾ ਜੀ ਮੇਰੇ ਨਾਲ ਸੀਗੇ ਬਾਈਕ 'ਤੇ, ਅਤੇ ਉਹਨਾਂ ਨੇ ਜੱਫੀ ਪਾ ਲਈ ਅਤੇ ਉਹ ਕਹਿੰਦੀ ਪੁੱਤ ਤੂੰ ਠੀਕ ਆ?
ਜੀ।
ਮੈਂ ਕਿਹਾ ਜੀ ਮੈਂ ਠੀਕ ਆ।
ਹੂੰ।
ਅਤੇ ਉਹ ਕਹਿੰਦੇ ਵੀ ਇਹ ਕੌਣ ਆ? ਮੈਂ ਕਿਹਾ ਜੀ ਮੇਰੇ ਮੰਮੀ ਨੇ। ਉਹਨਾਂ ਨੇ ਮੰਮੀ ਨੂੰ ਵੀ ਜੱਫੀ ਪਾਈ ਅਤੇ ਉਹ ਕਹਿੰਦੀ ਵੀ ਇਹ ਤੇਰਾ ਇਕੱਲੀ ਦਾ ਪੁੱਤ ਨਹੀਂ, ਕਹਿੰਦੇ ਇਹ ਤਾਂ ਮੇਰਾ ਪੁੱਤ ਆ।
ਅੱਛਾ।
ਉਸ ਮਾਤਾ ਦਾ ਨਾ ਪੁੱਤ ਸੀਗਾ, ਬੇਟਾ ਸੀਗਾ ਉਹਨਾਂ ਦਾ, ਉਹ ਕਿਸੇ ਕਾਰਨ ਐਕਸਪਾਇਰ ਹੋ ਗਿਆ ਬਾਈ।
ਜੀ।
ਤਾਂ ਜਦੋਂ ਆਪਾਂ ਮਾਤਾ ਜੀ ਨੂੰ ਮਿਲੇ, ਹੁਣ ਤਕਰੀਬਨ 8 ਸਾਲਾਂ ਤੋਂ ਆਪਾਂ ਉਹਨਾਂ ਨੂੰ ਰਾਸ਼ਨ ਦੇ ਰਹੇ ਹਾਂ ਮਾਤਾ ਨੂੰ।
ਜੀ।
ਅਤੇ ਉਹ ਮਾਤਾ ਨੇ ਜਦੋਂ ਮਤਲਬ ਇੱਦਾਂ ਦੀ ਭਾਵੁਕ ਹੋਈਆਂ ਗੱਲਾਂ ਕਰੀਆਂ, ਉਸ ਬਾਜ਼ਾਰ 'ਚ ਖੜ੍ਹੇ ਉਹ ਮਾਤਾ ਦੇ ਵੀ ਅੱਖਾਂ ਭਰ ਗਈਆਂ, ਮੇਰੀ ਆਪਣੀ ਖੁਦ ਦੀ ਮਾਤਾ ਦੇ ਵੀ ਅੱਖਾਂ ਭਰ ਗਈਆਂ।
ਜੀ।
ਅਤੇ ਮੈਂ ਤਾਂ ਚਲੋ ਉੱਥੇ ਖੜ੍ਹਾ ਹੀ ਸੀਗਾ, ਮੇਰੀ ਆਪਣੀਆਂ ਖੁਦ ਅੱਖਾਂ ਭਰ ਗਈਆਂ ਕਿ ਯਾਰ ਇਹ ਪਰਮਾਤਮਾ ਮਤਲਬ ਸਾਡੇ ਲਈ ਕਿੰਨਾ ਕੁਛ ਕਰ ਦਿੰਦਾ ਆ।
ਹੂੰ।
ਸੋ ਇੱਦਾਂ ਦੇ ਜਿਹੜੇ ਹਾਲਾਤ ਬਣਦੇ ਨੇ ਬਹੁਤ ਵਾਰ, ਇੱਕ ਵਾਰ ਨਹੀਂ ਬਹੁਤ ਵਾਰ, ਕਿ ਮਤਲਬ ਮਾਣ ਇੰਨਾ ਕੁ ਮਹਿਸੂਸ ਹੁੰਦਾ ਆ ਕਿ ਉਸ ਬਾਬੇ ਨਾਨਕ ਨੂੰ ਜਿੰਨਾ ਕੁ ਨਤਮਸਤਕ ਕਰੀਏ, ਜਿੰਨਾ ਧੰਨਵਾਦ ਕਰੀਏ, ਓਨਾ ਬਾਬੇ ਨਾਨਕ ਦਾ ਘੱਟ ਆ।
ਹੂੰ। ਹੂੰ। ਜੀ। ਜੀ ਬਿਲਕੁਲ। ਤੇ ਹੁਣ ਮੇਰਾ ਇੱਕ ਆਖਰੀ ਸਵਾਲ ਆ।
ਜੀ।
ਤੁਸੀਂ ਜਦੋਂ ਮੈਂ ਸ਼ੁਰੂਆਤ ਕਰਨ ਲੱਗਿਆ ਸੀ ਨਾ interview ਦੀ, ਤੇ ਮੈਂ ਸਭ ਤੋਂ ਪਹਿਲਾਂ ਸਵਾਲ ਪੁੱਛਿਆ ਸੀਗਾ gurmeetsinghbhankharpur, ਤੁਸੀਂ ਭਾਂਖਰਪੁਰ ਸ਼ਬਦ ਜ਼ਰੂਰ ਵਰਤਦੇ ਹੋ, ਇਹ ਦੱਸੋ ਇਹਦੇ ਬਾਰੇ।
ਜੀ। ਅਸਲ 'ਚ ਭਾਂਖਰਪੁਰ ਮੇਰੇ ਪਿੰਡ ਦਾ ਨਾਮ ਹੈ ਜੀ।
ਜੀ, ਪਿੰਡ ਨੂੰ ਰੀਪ੍ਰੈਜ਼ੈਂਟ ਕਰ ਰਹੇ ਹੋ ਫਿਰ?
ਅਤੇ ਬਿਲਕੁਲ ਜੀ ਬਿਲਕੁਲ। ਅਸਲ ਨਾ ਜਿਵੇਂ ਹਰ ਇੱਕ ਬੰਦੇ ਦਾ ਇੱਕ ਵਜੂਦ ਹੁੰਦਾ ਆ, ਹੈ ਨਾ, ਕੋਈ ਵੀ ਬੰਦਾ ਆ ਇੱਕ ਵਜੂਦ ਲੈ ਕੇ ਚੱਲਦਾ ਕਿ ਮੈਂ ਯਾਰ ਇਸ ਚੀਜ਼ ਨੂੰ ਜਾਂ ਇਸ ਇਨਸਾਨ ਨੂੰ ਆਪਣੇ ਨਾਲ ਉੱਪਰ ਤੱਕ ਲੈ ਕੇ ਜਾਣਾ ਆ।
ਹੂੰ। ਹੂੰ। ਹੂੰ।
ਅਤੇ ਮੇਰਾ ਵਜੂਦ ਮੇਰਾ ਪਿੰਡ ਆ।
ਜੀ।
ਅਤੇ ਮੈਂ ਕਹਿੰਦਾ ਵੀ ਮਰਨ ਤੋਂ ਪਹਿਲਾਂ ਜਿੰਨੀ ਕੁ ਵੀ ਸੇਵਾ ਹੋਊਗੀ ਮੈਂ ਆਪਣੇ ਪਿੰਡ ਦੀ ਸੇਵਾ ਜ਼ਰੂਰ ਕਰਨੀ ਆ।
ਜੀ।
ਅਤੇ ਜਿੱਥੇ ਤੱਕ ਵੀ ਹੋਊਗਾ ਮੈਂ ਆਪਣੇ ਪਿੰਡ ਦਾ ਨਾਮ ਆ ਜਿਹੜਾ ਉਹ ਉੱਪਰ ਤੱਕ ਲੈ ਕੇ ਜਾਣਾ ਆ।
ਹੂੰ। ਹੂੰ।
ਅਤੇ ਹੁਣ ਦੀ ਵਾਰ ਮੈਂ ਬਲਕਿ ਪੰਚਾਇਤ ਮੈਂਬਰ ਵੀ ਹਾਂ ਸਾਡੇ ਪਿੰਡੋਂ।
ਹੂੰ।
ਅਤੇ ਜਦੋਂ ਹੁਣ ਪਿੱਛੇ ਇਲੈਕਸ਼ਨ ਹੋਏ ਅਤੇ ਇਲੈਕਸ਼ਨਾਂ 'ਚ ਇਹ ਸੀਗਾ, ਮੈਂ ਪਿੰਡ 'ਚ ਇੱਕ ਬੇਨਤੀ ਕਰੀ ਕਿ ਯਾਰ ਇਲੈਕਸ਼ਨ ਲੜਨੇ ਆ ਪਰ ਮੈਂ ਦਾਰੂ ਨਹੀਂ ਵੰਡਣੀ, ਵੀ ਨਾ ਦਾਰੂ ਵੰਡਣੀ, ਨਾ ਕੋਈ ਸਮੋਸਾ, ਨਾ ਠੰਡਾ, ਵੀ ਮੈਂ ਇੱਦਾਂ ਦਾ ਕੁਛ ਨਹੀਂ ਕਰਨਾ।
ਜੀ। ਜੀ।
ਵੀ ਹਾਂ 5 ਸਾਲ ਲਈ ਤੁਸੀਂ ਚੁਣੋਗੇ, 5 ਸਾਲ ਮੇਰੇ ਤੁਹਾਡੇ ਹੱਥਾਂ 'ਚ ਆ, ਜਿੱਥੇ ਤੁਸੀਂ ਕਹੋਗੇ ਅੱਧੀ ਰਾਤ ਨੂੰ ਬੁਲਾਉਂਗੇ ਉੱਥੇ ਤੁਹਾਡੇ ਕੋਲ ਖੜ੍ਹਾ ਆ, ਪਰ ਮੈਂ ਕਿਸੇ ਨੂੰ ਦਾਰੂ ਨਹੀਂ ਦੇ ਸਕਦਾ।
ਹੂੰ। ਜੀ ਬਿਲਕੁਲ।
ਮੇਰੀ ਬੇਨਤੀ ਆ, ਨਾ ਮੈਂ ਪੀਂਦਾ ਨਾ ਮੈਂ ਪਿਲਾਨਾ, ਬਾਬੇ ਨਾਨਕ ਦੇ ਸਿੱਖ ਹਾਂ।
ਹੂੰ।
ਤੁਸੀਂ ਜੇ ਕੁਛ ਹੋਰ ਮੰਗੋਗੇ ਤਾਂ ਜ਼ਰੂਰ ਖੜਾਂਗੇ ਤੁਹਾਡੇ ਨਾਲ, ਪਰ ਲਾਲਚ ਵਾਲਾ ਕੰਮ ਨਹੀਂ।
ਹੂੰ।
ਤਾਂ ਇੰਨਾ ਹੋਇਆ ਵੀ ਬੜੀ ਵਧੀਆ ਲੀਡ ਨਾਲ ਉਹ ਵੋਟਾਂ ਨਿਕਲੀਆਂ, ਜਿੱਤ ਗਏ ਅਤੇ ਹੁਣ ਸੇਵਾ ਕਰ ਰਹੇ ਹਾਂ ਪਿੰਡ 'ਚ।
ਤੇ ਇੱਕ ਗੱਲ ਹੋਰ ਤੁਸੀਂ ਕੈਮਰੇ ਦੇ ਅੱਗੇ ਕਰਨੀ ਨਹੀਂ ਸੀਗੀ ਤਾਂ ਮੈਂ ਕਰਨ ਲੱਗਿਆ।
ਜੀ। ਜੀ।
ਤੁਸੀਂ ਇੱਕ ਅੱਜ ਦੇ ਲਫ਼ਜ਼ ਨੇ ਵੀ ਨੇਕੀ ਕਰ ਛਿੱਤਰ ਖਾ, ਵੀ ਕਿਸੇ ਦਾ ਜਿੰਨਾ ਮਰਜ਼ੀ ਕਰ ਲਓ ਉਹਨੇ ਉਹ ਰਿਸਪੌਂਸ ਜਾਂ ਉਹ ਪ੍ਰਤੀਕਿਰਿਆ ਆਪਣੇ ਪ੍ਰਤੀ ਨਹੀਂ ਦੇਣੀ।
ਜੀ।
ਪਰ ਤੁਸੀਂ ਕਈ ਵਾਰ ਖੂਨਦਾਨ ਕਰ ਚੁੱਕੇ ਹੋ ਤੇ ਤੁਸੀਂ ਇੱਕ ਹੋਰ ਲਫ਼ਜ਼ ਵਰਤੇ ਸੀਗੇ ਕਿ ਜਦੋਂ ਮੈਂ ਇਸ ਦੁਨੀਆ ਤੋਂ ਚਲੇ ਗਿਆ ਤਾਂ ਮੈਂ ਹਰ ਇੱਕ ਚੀਜ਼ ਦਾ ਜੱਬ ਮੁਕੋਤਾ, ਮੈਂ ਆਪਣਾ ਬੋਡੀ ਪੂਰੀ ਡੋਨੇਟ ਕਰਤੀ।
ਜੀ। ਜੀ।
ਬਾਈ ਉਹਦੇ ਬਾਰੇ ਮੈਂ ਦੱਸੋ ਮਾੜਾ ਜਿਹਾ।
ਅਸਲ 'ਚ ਨਾ ਬਾਈ ਜਿਵੇਂ ਇੱਕ ਛੋਟੀ ਜਿਹੀ ਮੈਂ ਤੁਹਾਡੇ ਤੋਂ ਹੀ ਕੁਐਸਚਨ ਇਹ ਪੁੱਛੂੰਗਾ ਤੁਹਾਡੇ ਤੋਂ, ਸੌਰੀ ਮੈਂ ਕੁਐਸਚਨ ਪੁੱਛ ਰਿਹਾ, ਤੁਸੀਂ ਐਂਕਰ ਆ।
ਜੀ। ਹੂੰ।
ਅਤੇ ਅੱਛਾ ਵੀਰੇ, ਮੈਂ ਇੱਕ ਕੁਐਸਚਨ ਇਹ ਪੁੱਛਦਾ ਤੁਹਾਡੇ ਤੋਂ ਵੀ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਵੀ ਤੁਹਾਡੇ ਕੋਲ ਇੱਕ ਟੀ-ਸ਼ਰਟ ਆ ਮੰਨ ਲਓ, ਅਤੇ ਤੁਸੀਂ 2-3 ਸਾਲ ਲਗਾਤਾਰ ਉਹ ਟੀ-ਸ਼ਰਟ ਹੰਢਾ ਲਈ ਹੁਣ, ਅਤੇ ਹੁਣ ਉਹ ਟੀ-ਸ਼ਰਟ ਦਾ ਰੰਗ ਆ ਜਿਹੜਾ ਉਹ ਪਿੱਟ ਚੁੱਕਿਆ ਆ, ਖਰਾਬ ਹੋ ਚੁੱਕੀ ਆ।
ਜੀ। ਜੀ। ਹੂੰ।
ਹੁਣ ਤੁਹਾਡੇ ਕੋਲ ਦੋ ਆਪਸ਼ਨ ਨੇ, ਜਾਂ ਤਾਂ ਤੁਸੀਂ ਉਸ ਟੀ-ਸ਼ਰਟ ਨੂੰ ਕਬਾੜ 'ਚ ਗੇਰ ਕੇ ਖਤਮ ਕਰ ਦਿਓ, ਜਾਂ ਤੁਸੀਂ ਕਿਸੇ ਰੋਡ 'ਤੇ ਬੈਠੇ ਲੋੜਵੰਦ ਬੰਦੇ ਨੂੰ ਉਹ ਟੀ-ਸ਼ਰਟ ਦੇ ਦਿਓ।
ਹੂੰ। ਜੀ।
ਉਹ ਬੰਦਾ ਉਸ ਟੀ-ਸ਼ਰਟ ਉਸ ਵਾਸਤੇ ਤਾਂ ਉਹ ਨਵੀਂ ਆ, ਸਾਡੇ ਵਾਸਤੇ ਪੁਰਾਣੀ ਆ, ਬਟ ਉਸ ਵਾਸਤੇ ਨਵੀਂ ਆ।
ਹੂੰ। ਜੀ।
ਹੁਣ ਤੁਸੀਂ ਇਹ ਦੋਨੇ ਆਪਸ਼ਨਾਂ 'ਚੋਂ ਕਿਹੜਾ ਆਪਸ਼ਨ ਚੁਣਨਾ ਚਾਹੋਗੇ?
ਮੈਂ ਲੋੜਵੰਦ ਨੂੰ ਦੂੰਗਾ।
ਲੋੜਵੰਦ ਨੂੰ ਦਓਗੇ ਨਾ। ਤਾਂ ਇਹ ਸਰੀਰ ਬਾਈ ਸਾਡਾ ਹੈ ਹੀ ਨਹੀਂ ਯਾਰ, ਇਹ ਤਾਂ ਉਸ ਪਰਮਾਤਮਾ ਨੇ ਦਇਆ ਕਰਕੇ ਸਾਨੂੰ ਇਹ ਸਰੀਰ ਦਿਆ, ਤੇ ਸਾਨੂੰ ਬਾਈ ਜੀ ਅਧਿਕਾਰ ਹੀ ਨਹੀਂ ਹੈਗਾ ਇਹ ਸਰੀਰ ਨੂੰ ਅੱਗ ਲਾ ਕੇ ਰਾਖ ਕਰਨ ਦਾ।
ਬਿਲਕੁਲ। ਹੂੰ।
ਯਾਰ ਜਿਹੜੀ ਚੀਜ਼ ਸਾਡੀ ਹੈ ਹੀ ਨਹੀਂ, ਆਪਾਂ ਕਿਹੜੇ ਅਧਿਕਾਰ ਦੇ ਨਾਲ ਇਹਨੂੰ ਫੂਕ ਰਹੇ ਹਾਂ?
ਬਿਲਕੁਲ।
ਕਿਸ ਅਧਿਕਾਰ ਦੇ ਨਾਲ ਆਪਾਂ ਇਹਨੂੰ ਰਾਖ ਬਣਾ ਰਹੇ ਹਾਂ?
ਹੂੰ।
ਬਾਬੇ ਨਾਨਕ ਦੀ ਦਿਆ ਹੋਇਆ ਇਹ ਸਰੀਰ ਆ, ਉਸ ਪਰਮਾਤਮਾ ਦਾ ਦਿਆ ਹੋਇਆ ਸਰੀਰ ਆ। ਮੈਂ ਬੇਨਤੀ ਹਰ ਇੱਕ ਬੰਦੇ ਨੂੰ ਕਰਦਾ ਕਿ ਸਾਨੂੰ ਇਹ ਸਰੀਰ ਬਾਰੇ ਜ਼ਰੂਰ ਫੈਸਲਾ ਲੈਣਾ ਚਾਹੀਦਾ। ਤੇ ਪਿੱਛੇ ਮੇਰਾ ਜਨਮ ਦਿਨ ਸੀਗਾ, ਜਨਮ ਦਿਨ ਮੌਕੇ ਬਾਬੇ ਨਾਨਕ ਨੇ
ਜੀ। ਇਕੱਠ ਬਹੁਤ ਸੀ, ਮੈਂ ਦੇਖ ਲਿਆ ਸੀਗਾ, ਮੈਂ ਤੁਹਾਡੀ ਵੀਡੀਓ ਦੇਖਦਾ ਰਹਿੰਦਾ ਆ। ਇਕੱਠ ਬਹੁਤ ਸੀਗਾ, ਤੁਹਾਨੂੰ ਜਦ ਲੋਕਾਂ ਨੇ ਮੋਢੇ ਤੇ ਚੱਕ ਲਿਆ, ਮੈਂ ਹਿਸਾਬ ਲਾ ਲਿਆ ਸੀਗਾ ਉਸ ਟਾਈਮ।
ਬਾਬੇ ਨਾਨਕ ਨੇ ਬੜੀ ਕਿਰਪਾ ਕਰੀ ਤੇ ਮੈਂ ਆਪਣੀ ਪੂਰੀ ਜਿਹੜੀ ਬਾਡੀ ਆ ਇਹ PGI 'ਚ ਡੋਨੇਟ ਕਰਤੀ ਕਿ ਜਦੋਂ ਵੀ ਕਦੇ ਇਸ ਸੰਸਾਰ ਤੋਂ ਜਾਂਦੇ ਆ ਤਾਂ ਇਹ ਫੂਕਣ ਵਾਲਾ ਜੱਬ ਮੁਕਾ ਦਿਆਂ, ਘਰਦਿਆਂ ਦੀ ਲੱਕੜ ਦਾ ਖਰਚਾ ਮੁਕਾ ਦਿਆਂ, ਵੀ ਪੂਰੀ ਬਾਡੀ PGI ਨੂੰ ਦੇਤੀ ਕਿ ਉਹ ਜਿੱਥੇ ਵੀ ਯੂਜ਼ ਕਰਨਗੇ ਉੱਥੇ ਉਹ ਕਰ ਸਕਣਗੇ।
ਜੀ। ਹੂੰ। ਜੀ ਬਿਲਕੁਲ। ਹੂੰ।
ਤੇ ਉਹ ਰਾਖ ਨਹੀਂ ਕਰਨਾ ਯਾਰ ਸਰੀਰ ਨੂੰ। ਰਾਖ ਕਰਨ ਤੋਂ ਪਹਿਲਾਂ ਇਹ ਸਰੀਰ ਸੰਗਤ ਦੀ ਸੇਵਾ ਚ ਲਾ ਦੇਣੀ ਆ, ਜਿਨ੍ਹਾਂ ਨੇ ਦਈ ਆ ਉਹਨਾਂ ਨੂੰ ਇਹ ਦੇ ਦੇਣਾ ਵੀ ਤੁਹਾਡਾ ਸਰੀਰ ਆ, ਤੁਸੀਂ ਲੈ ਲਓ, ਜਿੱਥੇ ਵਰਤਣਾ ਉੱਥੇ ਵਰਤ ਲਓ।
ਬਿਲਕੁਲ। ਹੂੰ।
ਕੋਈ ਔਰਗਨ ਅੰਦਰੋਂ ਯੂਜ਼ ਕਰਨਾ, ਸਰੀਰ ਦੇਣਾ, ਜਿਹੜੇ ਬੱਚੇ ਜਿਵੇਂ ਜਿਹੜੇ ਮੈਡੀਕਲ ਬੱਚੇ ਨੇ ਉਹਨਾਂ ਦੀ ਸਟੱਡੀ ਦੇ ਲਈ ਜਿੱਥੇ ਜਿੱਥੇ ਵੀ ਲੋੜ ਪੈਂਦੀ ਆ ਉਹ ਸਰੀਰ ਨੂੰ ਯੂਜ਼ ਕਰ ਲੈਣਗੇ।
ਜੀ।
ਸੋ ਸਰੀਰ ਹੁਣ ਉਹਨਾਂ ਦੇ ਹਵਾਲੇ ਕਰਦੇ ਆ ਵੀ ਜਦੋਂ ਵੀ ਕਦੇ ਸਰੀਰ ਨੂੰ ਛੱਡਦੇ ਆ ਤਾਂ ਸਰੀਰ ਉਹਨਾਂ ਦਾ, ਮੇਰਾ ਨਹੀਂ।
ਜੀ ਬਿਲਕੁਲ। ਤੁਸੀਂ ਸੇਵਾ ਕਰ ਰਹੇ ਹੋ ਤੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਕਹਾਣੀ ਜਾਂ ਇਸ ਤਰ੍ਹਾਂ ਦੀ ਕੋਈ ਸੀਨ ਵਾਪਰਿਆ ਜਿਸ ਨੂੰ ਤੁਸੀਂ ਵੀ ਇੱਕ ਵਾਰ ਤੁਸੀਂ ਵੀ ਹਿਲ ਜਾਓ ਸੁਣ ਕੇ?
ਜੀ ਬਿਲਕੁਲ ਜੀ।
ਕਿਹੜਾ ਜੀ?
ਸਾਡੇ ਨਾ ਮੈਂ ਲੋਕਲੀ ਗੱਲ ਦੱਸਦਾ, ਸਾਡੇ ਡੇਰਾਬੱਸੀ ਦੇ ਨਾਲ ਇੱਕ ਪਿੰਡ ਆ ਮਹਿਮਦਪੁਰਾ, ਤੇ ਸਾਨੂੰ ਇੱਕ ਫੋਨ ਕਾਲ ਆਇਆ ਕਿ ਉੱਥੇ ਇੱਕ ਮਾਤਾ ਜੀ ਰਹਿੰਦੇ ਆ ਵੀ ਉਹਨਾਂ ਨੂੰ ਰਾਸ਼ਨ ਦੀ ਲੋੜ ਆ।
ਜੀ। ਜੀ।
ਤੇ ਅਸੀਂ ਉੱਥੇ ਰਾਸ਼ਨ ਦਾ ਪੈਕਟ ਲੈ ਕੇ ਰਾਸ਼ਨ ਦੇਣ ਚੱਲ ਗਏ।
ਹੂੰ।
ਜਦੋਂ ਉਸ ਘਰ 'ਚ ਗਏ, ਮਾਤਾ ਜੀ ਨਾ ਥੋੜ੍ਹਾ ਦਿਮਾਗੀ ਤੌਰ 'ਤੇ ਠੀਕ ਨਹੀਂ।
ਓਕੇ।
ਤੇ ਜਦੋਂ ਘਰੇ ਗਏ, ਘਰੇ ਉਹਨਾਂ ਦਾ ਇੱਕ ਸਮਾਨ ਇਕੱਠਾ ਕਰਿਆ ਹੋਇਆ, ਉਹਨਾਂ ਨੇ ਬੋਤਲਾਂ ਇਕੱਠੀ ਕਰੀ ਹੋਈਆਂ, ਇੱਕ ਸਾਈਡ ਲੱਕੜਾਂ ਇਕੱਠੀ ਕਰੀਆਂ ਪਈਆਂ, ਤੇ ਉਹਨਾਂ ਦੇ ਬੈੱਡ ਦੇ ਉੱਪਰ ਸਮਾਨ ਇਵੇਂ ਬਿਖਰਿਆ ਪਿਆ।
ਹੂੰ।
ਤੇ ਜਦੋਂ ਉੱਥੇ ਗਏ ਨਾ, ਤੇ ਮੈਂ ਉਹਨਾਂ ਦਾ ਨਾ ਰੋਟੀ ਦਾ ਇੱਕ ਡੱਬਾ ਸੀਗਾ ਉੱਥੇ ਪਿਆ, ਤਾਂ ਅਚਨਚੇਤ ਮੈਂ ਵੈਸੇ ਹੀ ਜਾ ਕੇ ਡੱਬੇ ਨੂੰ ਜਿਵੇਂ ਹੀ ਹੱਥ ਪਾਇਆ, ਤੇ ਉਹ ਜਦੋਂ ਡੱਬੇ ਦਾ ਨਾ ਢੱਕਣ ਉੱਪਰ ਰੱਖਿਆ ਹੋਇਆ ਸੀਗਾ, ਢੱਕਣ ਖੋਲ੍ਹਿਆ ਤੇ ਬਾਈ ਜੀ ਮੰਨੋਗੇ ਤੁਸੀਂ ਵੀ ਉਸ ਡੱਬੇ ਦੇ ਵਿੱਚ ਚੌਲ ਪਏ, ਚੌਲਾਂ ਦੇ ਉੱਪਰ ਇੱਕ ਅੱਧੀ ਕੁ ਰੋਟੀ ਪਈ, ਤੇ ਉਸ ਦੇ ਵਿੱਚ ਬਾਈ ਕੀੜੇ ਚੱਲ ਰਹੇ ਸੀਗੇ ਰੋਟੀ 'ਚ।
ਜੀ।
ਉਹ ਮਾਤਾ ਨੇ ਮੇਰੇ ਹੱਥੋਂ ਡੱਬਾ ਖੋਲ੍ਹਿਆ, ਕਹਿੰਦੀ ਮੇਰੀ ਰੋਟੀ ਆਏ ਤਾਂ ਮੈਂ ਖਾਣੀ ਆ। ਉਸ ਦਿਨ ਯਾਰ ਸੀਰੀਅਸਲੀ ਮਤਲਬ ਅੱਖਾਂ ਭਰ ਗਈਆਂ ਵੀ ਯਾਰ ਸਾਡਾ ਪੰਜਾਬ ਆ ਇਹ।
ਬਾਈ, ਮੁਸ਼ਕਿਲ ਆ ਫਿਰ ਤੁਹਾਡੇ ਲਈ ਬਹੁਤ ਚੀਜ਼ਾਂ, ਇਹ ਸੀਨ ਦੇਖਣੀ ਮੁਸ਼ਕਿਲ ਆ ਤੁਹਾਡੇ ਲਈ।
ਯਾਰ ਮਤਲਬ ਬਾਈ ਜੀ ਮੈਂ
ਭਾਵੁਕ ਹੋ ਜਾਂਦੇ ਹੋ ਫਿਰ ਉਸ ਸਮੇਂ?
ਅਸਲ 'ਚ ਨਾ ਇਹ ਸਾਡੀ ਮੈਂ ਕਹੂੰਗਾ ਵੀ ਸਾਡੀ ਨਾਕਾਮੀ ਵੀ ਆ ਯਾਰ ਸਾਡੇ ਪੰਜਾਬ ਦੀ।
ਕਿਵੇਂ?
ਅਸੀਂ ਇੰਨੇ ਵੱਡੇ ਵੱਡੇ ਲੰਗਰ ਲਾਉਂਦੇ ਹਾਂ, ਕਹਿਣਾ ਨਹੀਂ ਚਾਹੀਦਾ ਤਾਂ ਬਹੁਤ ਲੱਖਾਂ ਕਰੋੜਾਂ ਦੇ ਲੰਗਰ ਲੱਗਦੇ ਆ ਬਾਈ ਜੀ ਪਿੰਡਾਂ 'ਚ।
ਜੀ। ਨਹੀਂ, ਸਹੀ ਗੱਲ ਹੈ। ਬਿਲਕੁਲ।
ਹੁਣ ਦੀ ਉਹ ਗੱਲ ਦੱਸਦਾ, ਇੱਕ ਪਿੰਡ ਹੈਗਾ ਆ, ਉਸ ਪਿੰਡ 'ਚ ਨਾ ਤਕਰੀਬਨ 6 ਤੋਂ 7 ਘਰ ਨੇ ਜਿਨ੍ਹਾਂ 'ਚ ਆਪਾਂ ਹਰ ਮਹੀਨਾ ਰਾਸ਼ਨ ਦਿੰਦੇ ਹਾਂ।
ਜੀ।
ਉਸ ਪਿੰਡ 'ਚ ਹਰ ਮਹੀਨਾ ਅਸੀਂ ਰਾਸ਼ਨ ਦੇਣ ਜਾਂਦੇ ਹਾਂ।
ਹੂੰ।
ਉਸ ਪਿੰਡ ਦੇ ਗੁਰਦੁਆਰਾ ਕਮੇਟੀ ਤੋਂ ਸਾਨੂੰ ਫੋਨ ਆਉਂਦਾ ਆ ਕਿ ਸਾਡੇ ਕੋਲ ਨਾ ਰਾਸ਼ਨ ਦੇ ਪੈਕਟ ਪਏ ਨੇ, ਤੁਸੀਂ ਜਦੋਂ ਵੀ ਹੁਣ ਹੜ੍ਹ ਏਰੀਏ 'ਚ ਜਾਓਗੇ ਤੁਸੀਂ ਸਾਡੇ ਤੋਂ ਰਾਸ਼ਨ ਲੈ ਜਿਓ ਜੀ ਉੱਥੇ ਵਾਸਤੇ।
ਹੂੰ। ਅੱਛਾ।
ਹੁਣ ਬਾਈ ਤੁਸੀਂ ਦੱਸੋ, ਉਸ ਪਿੰਡ ਦੇ ਜਿਹੜੇ ਵਸਨੀਕ ਨੇ, ਉੱਥੋਂ ਦੇ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਰਾਸ਼ਨ ਬਾਹਰੋਂ ਕੋਈ ਦੇਣ ਆ ਰਿਹਾ, ਪਰ ਉਸ ਪਿੰਡ ਦੇ ਬੰਦੇ ਕਹਿ ਰਹੇ ਆ ਵੀ ਅਸੀਂ ਹੜ੍ਹ ਏਰੀਏ 'ਚ ਰਾਸ਼ਨ ਦੇਣਾ ਆ।
ਹੂੰ।
ਤੁਸੀਂ ਦੱਸੋ ਕਿੱਥੇ ਗਈ ਸਾਡੀ ਇਨਸਾਨੀਅਤ ਯਾਰ?
ਫਿਰ ਤੁਸੀਂ ਕੋਈ ਅੱਗੇ ਉਹਨਾਂ ਨੂੰ ਰਿਪਲਾਈ ਨਹੀਂ ਦਿੱਤਾ ਇਸੇ ਵਿਸ਼ੇ ਤੇ?
ਰਿਪਲਾਈ ਬਾਈ ਜੀ ਉਹਨਾਂ ਨੂੰ ਉਹਨਾਂ ਦੇ ਪਿੰਡ ਦੇ ਘਰ ਵੀ ਦੱਸੇ ਵੀ ਬਾਈ ਤੁਸੀਂ ਸਾਨੂੰ ਰਾਸ਼ਨ ਦੇਣ ਦੀ ਬਜਾਏ ਤੁਸੀਂ ਉਹਨਾਂ ਪਰਿਵਾਰਾਂ ਨੂੰ ਸਾਂਭੋ, ਉਹਨਾਂ ਨੂੰ ਰਾਸ਼ਨ ਦਿਓ ਤੁਸੀਂ। ਕਹਿੰਦੇ ਯਾਰ ਉਹਨਾਂ ਨੂੰ ਤੁਸੀਂ ਦੇ ਤਾਂ ਰਹੇ ਆ, ਤੁਸੀਂ ਹੜ੍ਹ ਟਾਈਮ ਸਾਡਾ ਲੈ ਜਾਓ। ਸੋ ਇੱਦਾਂ ਦੇ ਹਾਲਾਤ ਨੇ ਜਿਹੜੇ ਇੱਕ ਵਾਰ ਤਾਂ ਮਤਲਬ ਤੋੜ ਦਿੰਦੇ ਨੇ ਅੰਦਰੋਂ, ਜਿਹੜੇ ਸੋਚਣ ਦੇ ਉੱਪਰ ਮਜਬੂਰ ਕਰ ਦਿੰਦੇ ਨੇ ਕਿ ਯਾਰ ਇਹ ਸਾਡਾ ਹੀ ਪੰਜਾਬ ਆ। ਸੋ ਆਪਾਂ ਹੁਣੀ ਜਿਵੇਂ ਲੰਗਰਾਂ ਦੀ ਵੀ ਗੱਲ ਕਰ ਰਹੇ ਸੀ ਵੀ ਲੱਖਾਂ ਕਰੋੜਾਂ ਰੁਪਏ ਦੇ ਸਾਡੇ ਬਜਟ ਨੇ।
ਜੀ। ਬਿਲਕੁਲ।
ਹੁਣ ਫਤਿਹਗੜ੍ਹ ਸਾਹਿਬ ਜਿਵੇਂ ਹੁਣ ਸਭਾ ਦਸੰਬਰ 'ਚ ਆਉਣੀ ਆ ਅਤੇ ਉਹ ਸ਼ਹੀਦੀ ਜੋੜ ਮੇਲੇ 'ਤੇ ਲੱਖਾਂ ਕਰੋੜਾਂ ਰੁਪਏ ਦੇ ਲੰਗਰ ਲੱਗਣੇ ਆ।
ਜੀ। ਬਿਲਕੁਲ ਜੀ।
ਅਤੇ ਕਿਉਂ ਨਾ ਬਾਈ ਅਸੀਂ ਉੱਥੇ ਇੱਕ ਇੱਦਾਂ ਦੀ ਤਕਨੀਕ ਵਰਤੀਏ, ਪਿੰਡਾਂ ਦੀ ਉੱਥੇ ਡਿਊਟੀਆਂ ਲੱਗਣ ਕਿ ਇਹ ਸਾਲ ਤੁਹਾਡੇ ਪਿੰਡ ਦੀ ਡਿਊਟੀ ਆ, ਅਗਲੇ ਸਾਲ ਤੁਹਾਡੇ ਪਿੰਡ ਦੀ ਡਿਊਟੀ ਆ। ਉਹ ਇੱਕ ਸਾਲ ਦਾ ਜਿਹੜਾ ਬਜਟ ਆ, ਹਰ ਇੱਕ ਪਿੰਡ ਉੱਥੇ 15-15 20-20 ਲੱਖ ਦਾ ਲੰਗਰ ਲਾਉਂਦਾ ਆ, ਵੱਧ ਲੱਗਦਾ ਹੋਣਾ, ਘੱਟ ਨਹੀਂ।
ਜੀ। ਹੂੰ। ਬਿਲਕੁਲ।
ਉਹ 15-20 ਲੱਖ ਲਾ ਕੇ ਜੇ ਉਹ ਆਪਣੇ ਪਿੰਡਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਦਾ ਜੇ ਖਰਚਾ ਓਟ ਲਵੇ, ਉਹਨਾਂ ਦਾ ਘਰ, ਜਿਨ੍ਹਾਂ ਦੇ ਘਰ ਕੱਚੇ ਨੇ, ਨਹੀਂ ਸਰਕਾਰਾਂ ਵੱਲੋਂ ਬਣਾਏ ਜਾ ਰਹੇ, ਉਹ ਬਣਵਾ ਦੇਣ ਉਹਨਾਂ ਨੂੰ। ਜੇ ਉਹਨਾਂ ਦੇ ਕੋਈ ਪਿੰਡਾਂ 'ਚ ਲੋੜਵੰਦ ਬੱਚੇ ਨੇ, ਉਹਨਾਂ ਦੇ ਵਿਆਹ ਕਰਵਾ ਦੇਣ ਉਹ।
ਹੋ ਸਕਦਾ।
ਕਿਉਂ ਨਹੀਂ ਕੋਈ ਕਰਦਾ?
ਇੱਥੇ ਨਾਕਾਮੀ ਹੈ ਫਿਰ।
ਕਿਉਂਕਿ ਬਾਈ ਜੀ ਅਸੀਂ ਦੌੜ ਸਿਰਫ ਦਿਖਾਵੇ ਦੇ ਪਿੱਛੇ ਰਹੇ ਹਾਂ। 2023 'ਚ ਫਲੱਡ ਆਏ, 2023 'ਚ ਵੀ ਆਪਾਂ ਬਹੁਤ ਇੱਦਾਂ ਦੇ ਜਿਹੜੇ ਹਾਲਾਤ ਦੇਖੇ ਕਿ ਉੱਥੇ ਲੋਕਾਂ ਨੂੰ ਨਾ ਦੌੜ ਲੱਗੀ ਹੋਈ ਆ ਬਾਈ, ਜਿਵੇਂ ਹੁਣ 2025 'ਚ ਵੀ ਪਿੱਛੇ ਲੱਗੀ ਆ।
ਜੀ। ਜੀ।
ਜੇ ਮੇਰੇ ਪਿੰਡ ਦੇ ਵੱਲੋਂ ਰਾਸ਼ਨ ਗਈ ਆ ਨਾ, 4 ਟਰੱਕ ਯਾਰ 4 ਟਰਾਲੀਆਂ ਮੇਰੇ ਪਿੰਡੋਂ ਗਏ ਆ, ਤਾਂ ਬਾਈ ਜੀ ਨਾਲ ਵਾਲਾ ਪਿੰਡ ਉਤੋਂ 2 ਟਰਾਲੀਆਂ ਵੱਧ ਲੈ ਦੇ ਕੇ ਭੇਜ ਰਿਹਾ ਉਹ।
ਹੂੰ। ਹੂੰ।
ਮਤਲਬ ਪਿੰਡਾਂ 'ਚੋਂ ਗੁਰਦੁਆਰਿਆਂ ਵੱਲੋਂ ਜਿਹੜੇ ਫੰਡ ਨੇ ਉਹ ਚੱਕ ਰਹੇ ਨੇ ਉਹ। ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਫੋਰਨ ਜਿੰਨੇ ਵੀ ਲੋਕ ਗਏ ਨੇ ਉਹਨਾਂ ਦੇ ਫੰਡ ਚੱਕ ਰਹੇ ਨੇ ਉਹ। ਉਹਨਾਂ ਦੇ ਫੰਡ ਚੱਕ ਚੱਕ ਕੇ ਉਹ ਆਪਣੇ ਨਾਲ ਦੇ ਪਿੰਡ ਤੋਂ ਉੱਪਰ ਵੱਧ ਕੇ ਲੰਗਰ ਲਾ ਰਹੇ ਨੇ, ਸਿਰਫ ਦਿਖਾਵੇ ਦੇ ਲਈ ਬਾਈ।
ਤੁਸੀਂ ਇੱਦਾਂ ਦੀ ਸਾਡੇ ਪੰਜਾਬ ਦੀ ਜਿਹੜੀ ਸਥਿਤੀ ਆ ਉਹ ਬਣੀ ਹੋਈ ਆ। ਸਾਡਾ ਪੰਜਾਬ ਦੇ ਲੋਕ ਨੇ ਜਿਹੜੇ, ਮੈਂ ਕਹੂੰਗਾ ਵੀ ਉਹ ਅਸਲ ਸੇਵਾ ਦੀ ਥਾਂ 'ਤੇ ਕਿਤੇ ਨਾ ਕਿਤੇ ਜਿਹੜੀ ਦਿਖਾਵੇ ਵੱਲ ਨੂੰ ਭੱਜ ਰਹੇ ਨੇ। ਸੋ ਉਹ ਦਿਖਾਵਾ ਨਾ ਕਰਕੇ ਨਾ ਸਾਨੂੰ ਅਸਲ ਸੇਵਾ ਵੱਲ ਨੂੰ ਜਾਣਾ ਚਾਹੀਦਾ ਆ, ਅਸਲ ਸੇਵਾ ਕਰਨੀ ਚਾਹੀਦੀ ਆ।
ਜੀ ਜੀ।
ਅਤੇ ਅਸਲ ਸੇਵਾ ਹੈ ਕੀ ਆ? ਜ਼ੀਰੋ ਗਰਾਊਂਡ 'ਤੇ ਜਾ ਕੇ ਦੇਖੋ ਵੀ ਲੋੜ ਹੈ। ਜਿੱਥੇ ਲੋੜ ਹੈ ਹੀ ਨਹੀਂ ਬਾਈ, ਉਸੇ ਪਿੰਡਾਂ 'ਚ ਇੱਕ ਟਰਾਲੀ ਨਿਕਲਦੀ ਆ, ਦੂਜੀ ਟਰਾਲੀ ਵੜ ਜਾਂਦੀ ਆ, ਦੂਜੀ ਨਿਕਲਦੀ ਆ, ਤੀਜੀ ਵੜ ਜਾਂਦੀ ਆ। ਸਾਡੇ ਪਿੰਡਾਂ 'ਚ ਪੰਜਾਬ ਦੇ ਇੱਦਾਂ ਦੇ ਹਾਲਾਤ ਰਹੇ ਆ ਪਿਛਲੇ ਦਿਨਾਂ 'ਚ।
ਜੇਕਰ ਤੁਸੀਂ ਪੰਜਾਬ ਨੂੰ ਸੰਦੇਸ਼ ਦੇਣਾ ਹੋਵੇ ਹੁਣ ਤਾਂ ਕੀ ਦੇਣਾ ਚਾਹੋਗੇ?
ਜੀ।
ਆਖਰੀ ਸ਼ਬਦ ਮੇਰਾ।
ਮੈਂ ਪੰਜਾਬ ਵਾਸੀਆਂ ਨੂੰ ਵੀ ਇੱਕ ਜਿਹੜੀ ਬੇਨਤੀ ਆਪਣੇ nirpakh aid ਦੇ ਪੇਜ ਰਾਹੀਂ ਜਾਂ ਇਸ ਜਿਹੜਾ ਪ੍ਰਥਮ TV ਦੇ ਇਸ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਜ਼ਿੰਦਗੀ ਦੇ ਵਿੱਚ ਜਿੰਨਾ ਜ਼ਰੂਰੀ ਆ ਆਪਣੇ ਆਪ ਨੂੰ ਬਣਾਈ ਰੱਖਣਾ, ਆਪਣਾ ਭਵਿੱਖ ਬਣਾਉਣਾ, ਉਨਾ ਹੀ ਜ਼ਰੂਰੀ ਆ ਸਾਡੇ ਆਪਣੇ ਪੰਜਾਬ ਨੂੰ ਬਣਾਈ ਰੱਖਣਾ, ਆਪਣੇ ਜਿਹੜੇ ਲੋਕ ਨੇ, ਆਪਣਾ ਭਾਈਚਾਰਾ ਆ, ਉਹਨਾਂ ਨੂੰ ਬਣਾਈ ਰੱਖਣਾ ਅਤੇ ਹਰ ਇੱਕ ਦੇ ਨਾਲ ਖੜ੍ਹੋ।
ਜੀ।
ਅਤੇ ਵੱਡੀ ਗੱਲ ਇੱਕ, ਜਿਵੇਂ ਹੁਣੀ ਲਾਸਟ ਟਾਈਮ ਆਪਾਂ ਅਬਦੁਲ ਕਲਾਮ ਜੀ ਦਾ ਜਨਮ ਦਿਨ ਮਨਾ ਕੇ ਹਟੇ ਹਾਂ। ਅਬਦੁਲ ਕਲਾਮ ਜੀ ਇੱਕ ਗੱਲ ਕਿਹਾ ਕਰਦੇ ਸੀਗੇ ਕਿ ਜਿਹੜਾ ਸੌਂਦੇ ਸਮੇਂ ਸੁਪਨਾ ਦੇਖਿਆ ਉਹ ਅਸਲ ਸੁਪਨਾ ਹੈ ਹੀ ਨਹੀਂ। ਅਸਲ ਸੁਪਨਾ ਉਹ ਹੁੰਦਾ ਆ ਜਿਹੜਾ ਸੁਪਨਾ ਤੁਹਾਨੂੰ ਸੌਣ ਨਾ ਦੇਵੇ। ਅਤੇ ਮੈਂ ਹਰ ਇੱਕ ਪੰਜਾਬ ਵਾਸੀ ਨੂੰ ਇਹ ਕਹੂੰਗਾ ਕਿ ਸੁਪਨਾ ਜ਼ਰੂਰ ਦੇਖੋ, ਪਰ ਸੁਪਨਾ ਉਹ ਦੇਖੋ ਜਿਹੜਾ ਤੁਹਾਨੂੰ ਸੌਣ ਨਾ ਦੇਵੇ, ਅਤੇ ਉਹ ਸੁਪਨਾ ਦੇਖੋ ਬੁਲੰਦੀ ਦਾ, ਉਹ ਸੁਪਨਾ ਦੇਖੋ ਸੇਵਾ ਦਾ, ਅਤੇ ਉਹ ਸੇਵਾ ਅੱਖਾਂ ਬੰਦ ਕਰਕੇ ਸੇਵਾ ਨਾ ਹੋਵੇ, ਅੱਖਾਂ ਖੋਲ੍ਹ ਕੇ ਸੇਵਾ ਹੋਵੇ। ਸੋ ਇੰਨੀ ਕੁ ਜਿਹੜੀ ਬੇਨਤੀ ਕਰੂੰਗਾ ਮੈਂ। ਸੋ ਕਿਸੇ ਵੀ ਪ੍ਰਕਾਰ ਦੀ ਕੋਈ ਗਲਤੀ ਹੋਈ ਹੋਵੇ, ਉਹਦੇ ਲਈ ਜ਼ਰੂਰ ਮਾਫੀ ਚਾਹਾਂਗੇ ਜੀ।